29 ਤਰੀਕ ਨੂੰ ਇਹ ਮਰਿਆ, ਉਦੋਂ ਤੱਕ ਉਹ ਫੁੱਲ ਸੋਲਡ ਆਊਟ ਸ਼ੋਅ ਸੀ। ਇਹਦੀ ਸੋਸ਼ਲ ਮੀਡੀਆ ਤੋਂ ਪੋਸਟ ਹੋਈ ਸੀਗੀ ਲਾਸਟ ਵੀ ਸ਼ੋਅ ਸੋਲਡ ਆਊਟ ਆ। ਇਹਨੂੰ ਕਾਹਲੀ ਨਾਲ ਮਾਰਨ ਦਾ ਵੀ ਸਾਡਾ ਇੱਕ ਇਹ ਵੀ ਕਾਰਨ ਸੀਗਾ, ਕਿਉਂਕਿ ਇਹਨੇ ਉਦੋਂ ਬਾਅਦ 'ਚੋਂ ਸ਼ੋਅ ਕਰਕੇ ਵਰਲਡ ਟੂਰ ਤੇ ਚਲੇ ਜਾਣਾ ਸੀ। ਮੈਨੂੰ ਐ ਸੀ ਪਤਾ ਨਹੀਂ ਕਦੋਂ ਹੱਥ ਆਉਣਾ ਇਹਨੇ, ਕਦੋਂ ਨਹੀਂ ਆਉਣਾ। ਬੰਦਾ ਜਿਹੜਾ ਬੰਦਾ ਬੁੱਢੀ ਉਮਰੇ ਆ ਕੇ ਵੀ ਜਿਹਨੇ ਦਾੜ੍ਹੀ ਤੇ ਚਿੱਟਾ ਵਾਲ ਵੀ ਨਹੀਂ ਆਉਣ ਦਿੱਤਾ, ਕਿੱਡੀ ਕੁ ਉਹਦੀ ਬੰਦੇ ਦੀ ਗੈਰਤ ਹੋਊਗੀ। ਜਵਾਨ ਪੁੱਤ ਮਰਿਆ ਹੋਵੇ ਤੇ ਇਹ 10 ਦਿਨਾਂ ਬਾਅਦ ਆਪਦੀ ਦਾੜ੍ਹੀ ਰੰਗ ਕਰ ਲੈਂਦਾ। ਠੀਕ ਹੈ, ਇਹ ਗੱਲਾਂ ਬਾਗੀਆਂ ਵਾਲੀਆਂ ਕਰਦਾ, ਪਰ ਗੱਲਾਂ ਹੀ ਕਰ ਸਕਦਾ। ਤੇ ਅਸੀਂ ਸੱਚੀ ਮੁੱਚੀ ਬਾਗੀ ਹੋਏ ਆ ਆਪਦੇ ਭਰਾਵਾਂ ਪਿੱਛੇ, ਤੇ ਰਹਿੰਦੀ ਉਮਰ ਤੱਕ ਜਿੰਨਾ ਚਿਰ ਹੈਗੇ ਆ, ਜਿੰਨਾ ਚਿਰ ਜਿਉਂਦੇ ਆ, ਓਨਾ ਚਿਰ ਰਵਾਂਗੇ। ਇਹਨਾਂ ਵਾਂਗੂ ਸਾਨੂੰ ਕੋਈ ਆਪਦਾ ਪਰਿਵਾਰ ਅੱਗੇ ਵਧਾਉਣ ਦੀ ਜਾਂ ਜਵਾਕ ਜੰਮਣ ਦੀ ਜਾਂ ਕੋਠੀਆਂ ਹਵੇਲੀਆਂ ਦੀ ਚੱਸ ਨਹੀਂ ਹੈਗੀ। ਠੀਕ ਹੈ, ਜਿਹੜੀ ਗੱਲ ਕਹੀ ਹੈ, ਜੇ ਭਰਾਵਾਂ ਲਈ ਤੁਰੇ ਆ ਤੇ ਮਰਦੇ ਦਮ ਤੱਕ ਤੁਰਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਿੱਧੂ ਨੂੰ ਕਿਹੜੇ ਮਕਸਦ ਦੇ ਨਾਲ ਕਿੱਥੋਂ ਤੱਕ ਲੈ ਕੇ ਆਇਆ ਸੀ, ਮੈਨੂੰ ਨਹੀਂ ਪਤਾ ਲੱਗਿਆ ਮੇਰਾ ਪੁੱਤ ਕਦੋਂ ਬਾਗੀ ਬਣ ਗਿਆ, ਕਦੋਂ ਪੰਥ ਦੀਆਂ ਗੱਲਾਂ ਕਰਨ ਲੱਗਿਆ, ਕਦੋਂ ਉਹ ਖਾਲਿਸਤਾਨ ਦੀਆਂ ਗੱਲਾਂ ਕਰਨ ਲੱਗਿਆ, ਮੈਨੂੰ ਨਹੀਂ ਪਤਾ ਲੱਗਿਆ। ਤੁਸੀਂ ਲੜੋ ਇਸ ਗੱਲ ਨਾਲ ਆ ਕੇ।
ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ, ਰਾਜੇ ਵੜਿੰਗ ਵਾਂਗੂ ਕਹੋ।
ਕਿਉਂ ਪਾਵਾਂ ਟੀ-ਸ਼ਰਟ ਮੈਂ ਯਾਰ? ਕਮਾਲ ਕਰੀ ਜਾਂਦਾ ਤੁਸੀਂ। ਤੂੰ ਹੈ ਦੇਖ ਫਿਰ ਇਹ ਤੂੰ ਤੁਹਾਡੀ ਪਿਆਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREETALKS ਤੇ। ਗੋਲਡੀ ਬਰਾੜ ਦਾ ਇੱਕ ਕਥਿਤ Audio ਵਾਇਰਲ ਹੋਇਆ, ਜਿਸ ਵਿੱਚ ਉਸਨੇ ਸਿੱਧੂ ਮੂਸੇਵਾਲੇ ਦੇ ਖਿਲਾਫ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਖਿਲਾਫ ਕਈ ਗੱਲਾਂ ਕੀਤੀਆਂ ਨੇਗੀਆਂ। 18-20 ਮਿੰਟ ਦਾ Audio ਆ। Audio ਦੇ ਵਿੱਚ ਜੋ ਗੋਲਡੀ ਬਰਾੜ ਨੇ ਕੁਝ ਗੱਲਾਂ ਕੀਤੀਆਂ ਨੇ, ਕਿਤੇ ਨਾ ਕਿਤੇ ਉਹ ਗੱਲਾਂ ਨਾਲ ਆਪਣਾ ਸਹਿਮਤ ਹੋਣਾ ਵੀ ਬਣਦਾ ਗਾ। ਗੁਰਲਾਲ ਬਰਾੜ ਦੀ ਮੌਤ ਤੋਂ ਪਹਿਲਾਂ ਵੀ ਮੇਰਾ ਕੋਈ ਕ੍ਰਾਈਮ ਦੱਸ ਦਿਓ, ਮੇਰੇ ਕਾਰਨ ਜਾਂ ਮੇਰੀ ਵਜ੍ਹਾ ਨਾਲ ਕਿਸੇ ਦੀ ਮੌਤ ਹੋਈ ਦੱਸ ਦਿਓ, ਜਾਂ ਮੇਰੇ ਕਾਰਨ ਕੋਈ ਬੰਦਾ ਅਰੈਸਟ ਹੋਇਆ ਦੱਸ ਦਿਓ। ਸੋ ਇਹ ਜਦੋਂ ਆਪਾਂ ਗਰਾਊਂਡ ਰਿਐਲਿਟੀ ਤੇ ਜਾ ਕੇ ਦੇਖਦੇ ਆਂਗੇ, ਗੋਲਡੀ ਬਰਾੜ ਦੇ ਆਸ-ਪਾਸ ਦੇ ਪਿੰਡਾਂ ਦੇ ਲਾਗੇ ਬਹੁਤ ਲੋਕਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਵੀ ਤੁਸੀਂ ਗੋਲਡੀ ਬਰਾੜ ਦੀ ਇੱਕ ਬਾਇਓਗ੍ਰਾਫੀ ਪਾਇਓ, ਉਸ ਦੇ ਵਿੱਚ ਜ਼ਰੂਰ ਉਹ ਗੱਲਾਂ ਦੱਸਿਓ ਜੋ ਗੁਰਲਾਲ ਬਰਾੜ ਦੀ ਮੌਤ ਤੋਂ ਪਹਿਲਾਂ ਗੋਲਡੀ ਦੀ ਜ਼ਿੰਦਗੀ ਸੀ। ਜਿਵੇਂ ਸੋਰਸਾਂ ਦੁਆਰਾ ਪਤਾ ਕੀਤਾ ਸੀਗਾ ਵੀ ਗੋਲਡੀ ਬਰਾੜ ਜਦੋਂ ਟਰੱਕ ਚਲਾਉਂਦਾ ਸੀ, ਆਪਣੀ ਮਿਹਨਤ ਕਰਦਾ ਸੀਗਾ, ਕੋਈ ਕ੍ਰਾਈਮ ਦੀ ਦੁਨੀਆ ਦਾ ਉਹਨੂੰ ਹੈ ਨਹੀਂ ਸੀਗਾ। ਵੀ ਬਹੁਤ ਲੋਕ ਇਹ ਵੀ ਕਹਿੰਦੇ ਗੋਲਡੀ ਬਰਾੜ ਆਪਣੇ ਦੋਸਤਾਂ ਨੂੰ ਸਮਝਾਉਂਦਾ ਵੀ ਹੁੰਦਾ ਸੀ ਵੀ ਤੁਸੀਂ ਇਹ ਚੱਕਰਾਂ ਦੇ ਵਿੱਚ ਨਹੀਂ ਪੈਣਾ, ਪਰ ਗੁਰਲਾਲ ਬਰਾੜ ਦੀ ਮੌਤ ਨੇ ਉਹਦੀ ਸਾਰੀ ਜ਼ਿੰਦਗੀ ਦਾ ਟਰੈਕ ਹੀ ਬਦਲਤਾ। ਹੁਣ ਉਹਦੇ ਵਿੱਚ ਇਹ ਵੀ ਗੱਲਾਂ ਆਈਆਂ ਨੇ ਵੀ ਗੋਲਡੀ ਬਰਾੜ ਇਨਸਾਫ ਲੈਣ ਲਈ ਗੁਰਲਾਲ ਬਰਾੜ ਦੀ ਮੌਤ ਦਾ ਇੰਡੀਆ ਆਇਆ ਸੀਗਾ। ਮੌਜੂਦਾ ਸਰਕਾਰ ਕਾਂਗਰਸੀ, ਪਰ ਜਿੱਦਾਂ ਉਹ ਕਹਿ ਰਿਹਾ ਹੈਗਾ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਜਿਸ ਤਰੀਕੇ ਨਾਲ ਉਸ ਦਾ ਗੋਲਡੀ ਬਰਾੜ ਦਾ ਪਰਿਵਾਰ ਤੇ ਗੁਰਲਾਲ ਬਰਾੜ ਦਾ ਪਰਿਵਾਰ ਇਨਸਾਫ ਚਾਹੁੰਦਾ ਸੀਗਾ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਗੋਲਡੀ ਬਰਾੜ ਦੀਆਂ ਕਈ Audio ਵਾਇਰਲ ਹੋਈਆਂ। ਉਹਨਾਂ Audio ਦੇ ਵਿੱਚ ਗੋਲਡੀ ਬਰਾੜ ਇੱਕੋ ਹੀ ਗੱਲ ਕਹਿੰਦਾ ਨਜ਼ਰ ਆਇਆਗਾ ਵੀ ਤੁਸੀਂ ਸਿੱਧੂ ਮੂਸੇਵਾਲੇ ਨੂੰ ਸ਼ਹੀਦ ਕਿਉਂ ਕਹਿੰਦੇ ਹੋਗੇ? ਸੋ ਅੱਜ ਮੁੱਦਾ ਉਹ ਨਹੀਂ, ਆਡੀਓ ਮੈਂ ਨਾਲ ਲਾਉਂਗਾ, ਆਡੀਓ ਤੁਸੀਂ ਸਾਰੀ ਸੁਣ ਲਿਓ। ਮੁੱਦਾ ਉਹ ਆ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਕੌਣ ਲੋਕ ਸੀ ਜੋ ਸਿੱਧੂ ਮੂਸੇਵਾਲੇ ਨੂੰ ਡਿਜੀਟਲ ਸ਼ਹੀਦ ਬਣਾਉਂਦੇ ਸੀਗੇ। ਤੋਂ ਸਿੱਧੂ ਮੂਸੇਵਾਲੇ ਨੂੰ ਸ਼ਹੀਦ ਕਹਿੰਦੇ ਸੀਗੇ, ਸ਼ਹੀਦ ਬਣਾਉਂਦੇ ਸੀਗੇ, ਪਰ ਅੱਜ ਹੀ ਉਹਨਾਂ ਵਿੱਚੋਂ ਹੀ ਕੁਝ ਲੋਕ ਜੋ ਗੋਲਡੀ ਬਰਾੜ ਨਾਲ ਲਿੰਕ ਨਹੀਂ ਰੱਖਦੇ, ਪਰ ਜੋ ਲੋਕ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਸਿੱਧੂ ਨੂੰ ਸ਼ਹੀਦ ਕਹਿੰਦੇ ਸੀਗੇ, ਉਹਨਾਂ ਵਿੱਚੋਂ ਹੀ ਕਈ ਲੋਕ ਅੱਜ ਸਿੱਧੂ ਦੇ ਪਿਤਾ ਬਾਰੇ ਗਲਤ ਸ਼ਬਦਾਵਲੀ ਬੋਲ ਰਹੇ ਹੈਗੇ। ਕਿਉਂਕਿ ਸਿੱਧੂ ਦੇ ਪਿਤਾ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਰਾਹੁਲ ਗਾਂਧੀ ਨੂੰ ਕਹਿ ਰਹੇ ਹੈਗੇ ਵੀ ਤੁਸੀਂ ਇਨਸਾਫ ਦਿਵਾ ਸਕਦੇ ਹੋਗੇ, ਤੁਸੀਂ ਮੇਰੇ ਹਾਲਾਤਾਂ ਦੇ ਵਿੱਚੋਂ ਲੰਘੇ ਹੋ। ਹਾਲਾਤਾਂ ਦਾ ਭਾਵ, ਜਿਵੇਂ ਮੈਂ ਇੱਕ ਦਿਨ ਸਟੇਟਸ ਵੀ ਪਾਇਆ ਸੀਗਾ ਵੀ ਰਾਹੁਲ ਗਾਂਧੀ ਦੇ ਪਿਤਾ ਰਾਜੀਵ ਗਾਂਧੀ ਦਾ ਕਤਲ ਤੇ ਇੰਦਰਾ ਗਾਂਧੀ ਦਾ ਕਤਲ। ਤੇ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾਗਾ ਵੀ ਕਈ ਪੋਲੀਟੀਸ਼ੀਅਨ ਇਹ ਵੀ ਕਹਿੰਦੇ ਸੀਗੇ, ਉਹਨਾਂ ਨੂੰ ਕੋਈ ਮੀਡੀਆ ਸਵਾਲ ਕਰਦਾ ਸੀ ਵੀ ਸਿੱਧੂ ਮੂਸੇਵਾਲੇ ਦੇ ਕਤਲ ਦਾ ਤੁਸੀਂ ਜਿੱਤੇ ਹੋ, ਤੁਹਾਨੂੰ ਫਾਇਦਾ ਹੋਇਆ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਸਾਨੂੰ ਸਿੱਧੂ ਮੂਸੇਵਾਲੇ ਦੇ ਕਤਲ ਦਾ ਕੋਈ ਫਾਇਦਾ ਨਹੀਂ ਹੋਇਆ, ਦੀਪ ਸਿੱਧੂ ਦੇ ਕਤਲ ਦਾ ਵੀ ਕੋਈ ਫਾਇਦਾ ਨਹੀਂ ਹੋਇਆ। ਫਿਰ ਗੋਲਡੀ ਬਰਾੜ ਦਾ ਆਡੀਓ ਆਉਂਦਾਗਾ, ਆਡੀਓ ਦੇ ਵਿੱਚ ਗੋਲਡੀ ਬਰਾੜ ਵੀ ਇਹੀ ਗੱਲ ਕਹਿੰਦਾਗਾ ਤੇ ਉਸ ਦੇ ਨਾਲ ਨਾਲ ਬਲਕੌਰ ਸਿੰਘ ਤੇ ਵੀ ਉਹ ਸਵਾਲ ਉਠਾਉਂਦਾਗਾ ਵੀ ਬਲਕੌਰ ਸਿੰਘ ਦਾੜ੍ਹੀ ਕਾਲੀ ਕਰਦਾਗਾ। ਤੇ ਨਾਲ ਨਾਲ ਗੋਲਡੀ ਬਰਾੜ ਇਹ ਵੀ ਦੱਸਦਾ ਵੀ ਸਿੱਧੂ ਮੂਸੇਵਾਲੇ ਨੂੰ ਮਾਰਨ ਦਾ ਕਾਰਨ ਇੰਨੀ ਜਲਦੀ ਕਿਉਂ ਸੀ ਵੀ ਉਸ ਤੋਂ ਬਾਅਦ ਉਹਨੇ ਵਰਲਡ ਟੂਰ ਤੇ ਚਲਿਆ ਜਾਣਾ ਸੀਗਾ। ਮੇਰੇ ਕੋਲੇ ਉਹਨਾਂ ਗੱਲਾਂ ਦੇ ਸਬੂਤ ਪਏ ਆ, ਮੈਂ ਉਸ ਟੌਪਿਕ ਤੇ ਅਲੱਗ ਵੀਡੀਓ ਤਿਆਰ ਕਰਨੀ ਆ। ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਨਹੀਂ ਸੀ ਹੋਈ, ਮੌਤ ਤੋਂ ਪਹਿਲਾਂ ਲਾਸਟ ਇੰਟਰਵਿਊ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸਿੱਧੂ ਮੂਸੇਵਾਲੇ ਨੇ ਇੰਟਰਵਿਊ ਦਿੱਤੀ ਸੀ। ਇੰਟਰਵਿਊ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਇਹ ਗੱਲ ਕਹੀ ਸੀ, ਮੈਨੂੰ ਪੱਗ ਦੇ ਵਿੱਚ ਬੰਬ ਫਿੱਟ ਕਰਕੇ ਦਿੱਤਾ ਸੀ ਵੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜੋ ਆਪਦੇ ਆਪ ਨੂੰ ਕਹਿੰਦੇ ਆ ਕਿ ਖਾਲਿਸਤਾਨੀ ਪੱਖੀ, ਤਾਂ ਉਹ ਬੰਦੇ ਉਦੋਂ ਸਿੱਧੂ ਮੂਸੇਵਾਲੇ ਨੂੰ ਗਾਲਾਂ ਕੱਢ ਰਹੇ ਸੀ, ਇੰਦਰਾ ਦਾ ਪੁੱਤ ਕਹਿ ਰਹੇ ਸੀ, SYL ਗਾਣਾ ਗਾਉਂਦਾਗਾ ਤਾਂ ਸਿੱਧੂ ਮੂਸੇਵਾਲੇ ਨੂੰ ਪੰਥਕ ਸ਼ਹੀਦ ਕਹਿ ਦਿੰਦੇ ਆ। ਕਿਉਂਕਿ ਇੱਕ ਜੋ ਸਿੰਗਰ ਹੈਗਾ ਉਸ ਦਾ ਨਾਮ ਹੈਗਾ ਖਜਾਲਾ। ਖਜਾਲੇ ਨੇ ਸਿੱਧੂ ਮੂਸੇਵਾਲੇ ਨੂੰ ਸਕੇਪ ਗੋਟ ਗਾਣੇ ਤੋਂ ਬਾਅਦ ਇੱਕ ਗਾਣੇ ਦੇ ਵਿੱਚ ਦੱਲਾ ਸ਼ਬਦ ਵਰਤਿਆ ਸੀਗਾ। ਬਾਅਦ ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਆ, ਉਹ ਵੀ ਸਿੱਧੂ ਮੂਸੇਵਾਲੇ ਲਈ ਭਾਵੁਕ ਗਾਣੇ ਗਾਉਂਦਾ ਸੀ। ਹਾਲਾਂਕਿ ਮੈਂ ਮੂਸੇਵਾਲੇ ਦਾ ਵਿਰੋਧੀ ਨਹੀਂ ਆ, ਪਰ ਮੈਂ ਉਹਨਾਂ ਲੋਕਾਂ ਨੂੰ ਯਾਦ ਕਰਾਉਣਾ ਵੀ ਪਹਿਲਾਂ ਤੁਸੀਂ ਉਸਦੇ ਜਿਉਂਦੇ ਜੀ ਉਸ ਨੂੰ ਗਲਤ ਬੋਲਿਆ, ਜਦੋਂ ਮਰ ਗਿਆ ਉਹਨੂੰ ਸ਼ਹੀਦ ਕਰਾਰ ਦਿੱਤਾ, ਪਰ ਅੱਜ ਫੇਰ ਤੁਸੀਂ ਉਸ ਦੇ ਪਰਿਵਾਰ ਬਾਰੇ ਗਲਤ ਬੋਲ ਰਹੇ ਹੋ। ਕਾਰਨ ਕੀ ਸੀ? ਤੁਸੀਂ ਕਈ ਲੋਕਾਂ ਨੇ ਦੇਖਿਆ ਜਾਵੇ ਵੀ ਆਪਦੇ ਪੋਲੀਟੀਕਲ ਫਾਇਦੇ ਲਈ ਸਿੱਧੂ ਨੂੰ ਵਰਤਣਾ ਸੀ। ਦੀਪ ਸਿੱਧੂ ਦੀ ਮੌਤ ਤੇ ਕੁਝ ਲੋਕਾਂ ਨੇ ਜੇਬਾਂ ਭਰੀਆਂ ਨੇ, ਆਪਦੇ ਕੈਰੀਅਰ ਸੈੱਟ ਕੀਤੇ, ਆਉਣ ਵਾਲੇ ਦਿਨਾਂ 'ਚ ਖੁਲਾਸਾ ਕਰੂੰ, ਜਾਂ ਵੀ ਉੱਦਾਂ ਮਤਲਬ ਵਰਤਿਆ ਗਿਆ ਸਿੱਧੂ ਮੂਸੇਵਾਲੇ ਦੀ ਮੌਤ ਨੂੰ ਗਾਣੇ ਚਲਾਉਣ ਖਾਤਰ, ਸਿੰਪਥੀਆਂ ਲੈਣ ਖਾਤਰ, ਪੋਲੀਟੀਕਲ ਮੁੱਦੇ ਦੇ ਉੱਤੇ। ਅੱਜ ਹੀ ਕੁਝ ਬੰਦੇ ਜੋ ਸਿੱਧੂ ਮੂਸੇਵਾਲੇ ਨੂੰ ਸ਼ਹੀਦ ਕਹਿੰਦੇ ਸੀ, ਉਹ ਗੋਲਡੀ ਬਰਾੜ ਨਾਲ ਸਹਿਮਤ ਹੋ ਰਹੇ ਹੈਗੇ। ਬਾਕੀ ਤੁਸੀਂ ਪੂਰੀ ਆਡੀਓ ਸੁਣਿਓ ਤੇ ਕੁਝ ਦਿਨਾਂ ਦੇ ਵਿੱਚ ਮੈਂ ਲੈ ਕੇ ਆਉਂਗਾ ਇਸ ਮੁੱਦੇ ਤੇ ਪੂਰੀ ਵੀਡੀਓ ਤੁਹਾਡੇ ਸਾਹਮਣੇ। ਬਾਕੀ ਤੁਸੀਂ ਆਡੀਓ ਸੁਣਿਓ ਗੋਲਡੀ ਬਰਾੜ ਦਾ, ਤੇ ਗੋਲਡੀ ਬਰਾੜ ਦੀ ਆਡੀਓ ਦੇ ਵਿੱਚ ਉਸਨੇ ਕਈ ਗੱਲਾਂ ਕਹੀਆਂ ਨੇ ਵੀ ਜੋ ਲੋਕ ਉਸ ਨੂੰ ਸ਼ਹੀਦ ਕਹਿੰਦੇ ਸੀ ਉਹ ਗਲਤ ਆ, ਵੀ ਉਸ ਦੇ ਪਿਤਾ ਨੇ ਤਾਂ ਪਹਿਲਾਂ ਹੀ ਇਹ ਗੱਲ ਕਹਿਤੀ ਸੀ ਵੀ ਅਸੀਂ ਤਾਂ ਵੋਟ ਕਾਂਗਰਸ ਨੂੰ ਹੀ ਪਾਉਨੇ ਆ।
ਵੀ ਇਹ ਤਾਂ ਲੋਕਾਂ ਦੀ ਗਲਤੀ ਹੈਗੀ। ਬਾਕੀ ਕੌਣ ਕਿੰਨਾ ਸਹਿਮਤ ਹੈ, ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਤਦ ਤੱਕ ਲਈ ਧੰਨਵਾਦ। ਜੋ ਖਾਲਿਸਤਾਨੀ ਪੱਖੀ ਵਿਅਕਤੀ ਅੱਜ ਸਿੱਧੂ ਮੂਸੇਵਾਲੇ ਦੇ ਪਰਿਵਾਰ ਬਾਰੇ ਗਲਤ ਬੋਲ ਰਹੇ ਆ, Audio ਵੀ ਵਾਇਰਲ ਹੋ ਰਹੀਆਂ ਨੇ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਫੋਨ ਕਰ ਕਰ ਕਿਹਾ ਜਾਂਦਾ ਹੈਗਾ ਵੀ ਤੁਸੀਂ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਫੋਨ ਕਰਕੇ ਕਿਹਾ ਜਾਂਦਾ ਹੈਗਾ ਵੀ ਤੁਸੀਂ ਟੀ-ਸ਼ਰਟ ਪਾ ਲਓ ਇੰਦਰਾ ਗਾਂਧੀ ਵਾਲੀ ਜੋ ਰਾਜੇ ਵੜਿੰਗ ਨੇ ਪਾਈ ਆ। ਕਿ ਉਹਨਾਂ ਬੰਦਿਆਂ ਦੇ ਕਾਰਨ ਗੋਲਡੀ ਬਰਾੜ ਦੀ ਇਹ ਰਿਕਾਰਡਿੰਗ ਵਾਇਰਲ ਹੋਈ ਆ, ਗੋਲਡੀ ਨੂੰ ਮੌਕਾ ਮਿਲ ਰਿਹਾ? ਵੱਖਰਾ ਨੈਰੇਟਿਵ ਸਿਰਜਿਆ ਜਾ ਰਿਹਾ ਵੀ ਸਿੱਧੂ ਮੂਸੇਵਾਲਾ ਪੰਥਕ ਗੱਲ ਕਰਦਾ ਸੀ, ਉਸਦੇ ਪਿਤਾ ਨੇ ਕਾਂਗਰਸ ਦੀ ਸਪੋਰਟ ਕਰਤੀ, ਤਾਂ ਸਿੱਧੂ ਨੂੰ ਇੱਕ ਵਾਰ ਫੇਰ ਸ਼ਹੀਦ ਤੋਂ ਦੁਬਾਰੇ ਇੰਦਰਾ ਦਾ ਪੁੱਤ ਬਣਾਇਆ ਜਾ ਰਿਹਾ, ਸਿੱਧੂ ਤੇ ਸਿੱਧੂ ਦੇ ਪਿਤਾ ਜੀ ਨੂੰ। ਬਾਕੀ ਤੁਸੀਂ Audio ਜ਼ਰੂਰ ਸੁਣਿਓ, Audio ਦੇ ਵਿੱਚ ਜੋ ਗੋਲਡੀ ਬਰਾੜ ਨੇ ਗੱਲਾਂ ਕਹੀਆਂ, ਤੁਸੀਂ ਉਸ ਦੇ ਨਾਲ ਕਿੰਨੇ ਕੁ ਸਹਿਮਤ ਹੋ, ਕਿੰਨੇ ਕੁ ਹਾਂ ਪੱਖੀ ਹੋ, ਕਿੰਨੇ ਕੁ ਨਾ ਪੱਖੀ ਹੋ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਗਰੁੱਪ ਤੋਂ। ਇਹ ਮੈਂ ਇੱਕ ਛੋਟਾ ਜਿਹਾ Audio ਮੈਸੇਜ ਬਣਾ ਕੇ ਕਈ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਮੈਂ ਕੋਈ ਆਪਣੀ ਗੱਲ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਮੈਂ ਕੋਈ ਆਪਦੇ ਆਪ ਨੂੰ ਬਾਹਲਾ ਕੋਈ ਵਿਦਵਾਨ ਜਾਂ ਕੋਈ ਐਜੂਕੇਟਡ ਜਾਂ ਕੋਈ ਸੁਲਝਿਆ ਬੰਦਾ ਨਹੀਂ ਮੰਨਦਾ, ਠੀਕ ਹੈ। ਅਸੀਂ ਤਾਂ ਸੁਸਾਇਟੀ ਦਾ ਉਹ ਹਿੱਸਾ, ਉਹ ਅਸੀਂ ਸੁਸਾਇਟੀ ਦਾ ਉਹ ਹਨੇਰੇ ਵਾਲਾ ਖੂੰਜਾ ਜਿਹਦੇ 'ਚ ਕੋਈ ਆਉਣਾ ਨਹੀਂ ਚਾਹੁੰਦਾ, ਕੋਈ ਦੇਖਣਾ ਨਹੀਂ ਚਾਹੁੰਦਾ, ਤੇ ਅਸੀਂ ਨਾ ਉਹਦੇ ਚੋਂ ਬਾਹਰ ਨਿਕਲ ਹੀ ਸਕਦੇ ਹਾਂ ਤੇ ਨਾ ਨਿਕਲਣਾ ਚਾਹੁੰਦੇ ਹੀ ਹਾਂ। ਅਸੀਂ ਮਾੜੇ ਹਾਂ, ਸਾਨੂੰ ਮਾੜਾ ਹੀ ਰਹਿਣ ਦਿਓ, ਕੋਈ ਦਿੱਕਤ ਨਹੀਂ। ਮੈਂ ਕੋਈ ਆਪਦੇ ਆਪ ਨੂੰ ਚੰਗਾ ਬਣਾਉਣ ਨੂੰ ਜਾਂ ਆਪਦੇ ਆਪ ਨੂੰ ਬਹੁਤ ਸੁਲਝਿਆ ਹੋਇਆ ਸਾਬਤ ਕਰਨ ਨੂੰ ਇਹ Audio ਨਹੀਂ ਪਾਉਣ ਲੱਗਿਆ। ਮੈਂ ਇਹ Audio ਸਿਰਫ ਇਸ ਕਰਕੇ ਪਾ ਰਿਹਾ ਕਿਉਂਕਿ ਮੈਨੂੰ ਉਹ ਲੋਕਾਂ ਤੇ ਅੱਜ ਤਰਸ ਆ ਰਿਹਾ ਜਿਨ੍ਹਾਂ ਨੇ ਨਾ ਧੁੱਪ ਵੇਖੀ, ਨਾ ਠੰਡ ਵੇਖੀ, ਨਾ ਮੀਂਹ ਵੇਖਿਆ। ਉਹਨਾਂ ਨੇ ਮੂਸੇਵਾਲਾ ਪਰਿਵਾਰ ਦੀ ਦਿਨ ਰਾਤ ਸਪੋਰਟ ਕੀਤੀ ਹੈ, ਠੀਕ ਹੈ। ਸਾਡੇ ਉਲਟ ਬੋਲੇ, ਚਲੋ ਕੋਈ ਨਹੀਂ ਬੋਲੇ ਆ, ਬਹੁਤ ਦੁਨੀਆ ਬੋਲਦੀ ਹੈ। ਸਾਡੇ ਕੰਮ ਵੀ ਇੱਦਾਂ ਦੇ ਨੇ, ਸਾਡੇ ਉਲਟ ਬੋਲਣਾ ਲੋਕਾਂ ਨੇ। ਅਸੀਂ ਮਾੜੇ ਹਾਂ, ਮਾੜੇ ਕੰਮ ਕਰਾਂਗੇ ਤਾਂ ਲੋਕਾਂ ਨੇ ਆਲੋਚਨਾ ਕਰਨੀ ਹੈ, ਠੀਕ ਹੈ। ਪਰ ਬਈ ਹੋਰ ਕੋਈ ਚਾਰਾ ਨਹੀਂ ਚੱਲਿਆ, ਮਰਦਾ ਕੀ ਨਹੀਂ ਕਰਦਾ ਬੰਦਾ, ਠੀਕ ਹੈ। ਜਦੋਂ ਆਪਦਾ ਘਰ ਲੋਕਾਂ ਨੇ, ਫੁਕਰਿਆਂ ਨੇ, ਨਸ਼ੇੜੀਆਂ ਨੇ ਬਿਨਾਂ ਗੱਲੋਂ ਫੂਕਤਾ ਨਾ ਅੱਗ ਲਾ ਕੇ, ਉਦੋਂ ਮਾੜੇ ਬਣੇ ਆ। ਉਦੋਂ ਪਹਿਲਾਂ ਚੰਗੇ ਹੀ ਸੀ, ਆਮ ਲੋਕਾਂ 'ਚ ਆਮ ਬਣ ਕੇ ਵਿਚਰਦੇ ਸੀ। 40-40 ਘੰਟੇ ਟਰੱਕ ਚਲਾਇਆ ਲਗਾਤਾਰ, ਕਿਸੇ ਬੰਦੇ ਦਾ ਕਦੇ ਰੁਪਈਏ ਦਾ ਹੱਕ ਨਹੀਂ ਮਾਰਿਆ। ਕੋਈ ਕਹਿ ਦੇਵੇ ਬੰਦਾ, ਮੇਰਾ ਭਰਾ 12 ਅਕਤੂਬਰ 2020 ਨੂੰ ਮਰਿਆ ਸੀ, ਉਦੋਂ ਪਹਿਲਾਂ ਕੋਈ ਕਹਿ ਦੇ ਗੋਲਡੀ ਬਰਾੜ ਨੇ ਕਿਸੇ ਦੀ ਪੰਜੀ ਵੀ ਦੇਣੀ ਹੈ ਜਾਂ ਕਦੇ ਕਿਸੇ ਦਾ ਹੱਕ ਮਾਰਿਆ। ਉਦੋਂ ਬਾਅਦ 'ਚ ਤਾਂ ਰਾਹਾਂ ਤੇ ਹੀ ਇਹਨਾਂ ਤੇ ਪੈ ਗਏ, ਕੋਈ ਚੰਗੇ ਮਾੜੇ ਦਾ ਤੁੱਕ ਹੀ ਨਹੀਂ ਰਹਿ ਗਿਆ, ਠੀਕ ਹੈ। ਜੋ ਮੂਹਰੇ ਆਉਂਦਾ ਬਸ ਆਈ ਜਾਂਦਾ। ਮੈਂ ਇਹ Audio ਬਣਾਉਣ ਦਾ ਮੇਰਾ ਮਕਸਦ ਇਹ ਹੈ, ਲੋਕ ਅੱਜ ਕੱਲ੍ਹ ਬਹੁਤ ਇਹ ਸੋਸ਼ਲ ਮੀਡੀਆ ਤੇ ਮੁੱਦਾ ਭਖਿਆ ਹੋਇਆ ਕਿ ਸਿੱਧੂ ਮੂਸੇਵਾਲਾ ਪੰਥਕ ਸੋਚ ਦਾ ਮਾਲਕ ਸੀ, ਉਹ ਪੰਜਾਬੀਆਂ ਨੂੰ ਜਾਂ ਸਿੱਖ ਕੌਮ ਨੂੰ ਇੱਕ ਚੰਗੀ ਗਾਈਡੈਂਸ ਦੇ ਰਿਹਾ ਸੀ, ਪਰ ਉਹਦਾ ਬਾਪੂ ਉਹਦੀ ਸੋਚ ਤੋਂ ਅਲੱਗ ਤੁਰਨ ਲੱਗ ਗਿਆ ਤੇ ਮਿਸਗਾਈਡ ਕਰ ਰਿਹਾ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ, ਤੇ ਕਾਂਗਰਸ ਦੀ ਸਿੱਖਾਂ ਦੀ ਖੂਨ ਪੀਣੀ ਪਾਰਟੀ ਦੀ ਸਪੋਰਟ ਗਲਤ ਕਰ ਰਿਹਾ।
ਇੱਥੇ ਉਹ ਕੁਛ ਵੀ ਗਲਤ ਨਹੀਂ ਕਰ ਰਿਹਾ। ਆਪਦੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਦੇ ਮੁੰਡੇ ਦੀ ਸੋਚ ਤੋਂ ਉਲਟ ਜਾ ਕੇ ਉਹ ਗਲਤ ਕਰ ਰਿਹਾ, ਜੋ ਉਹਦੇ ਮੁੰਡੇ ਦੀ ਸੋਚ ਸੀ ਸਿੱਧੂ ਦੀ, ਉਹੀ ਇਹਦੇ ਪਿਓ ਦੀ ਸੋਚ ਹੈ। ਜਿਹੜੇ ਬੰਦੇ ਨੇ ਆਪਦੇ ਮੂੰਹੋਂ ਹੀ ਕਹਿਤਾ ਵੀ ਜਿੱਦਣ ਦੀ ਵੋਟ ਬਣੀ ਆ ਉੱਦੇ ਦਾ ਸਾਡੇ ਪਰਿਵਾਰ ਨੇ ਕਿਸੇ ਹੋਰ ਨੂੰ ਵੋਟ ਪਾਈ ਹੋਈ ਨਹੀਂ ਕਾਂਗਰਸ ਤੋਂ ਇਲਾਵਾ। ਉਹ ਚਿਰ 'ਚ 84 ਵੀ ਆ ਗਈ, ਬਾਕੀ ਵੀ ਸਾਰੇ ਦੌਰ ਲੰਘ ਗਏ, ਪਰ ਇਹ ਪਰਿਵਾਰ ਨੇ, ਉਹਦਾ ਪਿਓ ਆਪ ਮੂੰਹੋਂ ਕਹਿੰਦਾ ਵੀ ਅਸੀਂ ਕਾਂਗਰਸ ਤੋਂ ਇਲਾਵਾ ਕਦੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ। ਹਜੇ ਵੀ ਤੁਸੀਂ ਜੇ ਉਹਨਾਂ ਨੂੰ ਧੱਕੇ ਨਾਲ ਸ਼ਹੀਦ ਪਰਿਵਾਰ ਕਹਿਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਪਰ ਸ਼ਹੀਦਾਂ ਦੀ ਬੇਇੱਜ਼ਤੀ ਨਾ ਕਰੋ। ਜਿਨ੍ਹਾਂ ਨੇ ਵਾਕਈ ਆਪਣੇ ਤਨ ਮਨ ਤੇ ਹੰਢਾਈਆਂ ਨੇ, ਉਹਨਾਂ ਦੀ ਬੇਇੱਜ਼ਤੀ ਨਾ ਕਰੋ। ਇਹੋ ਜਿਹੇ ਬੰਦਿਆਂ ਨੂੰ ਉਹਨਾਂ ਦੇ ਬਰਾਬਰ ਨਾ ਬਹਾਓ, ਠੀਕ ਹੈ? ਬਹੁਤ ਫਰਕ ਹੁੰਦਾ ਲੱਖ ਤੇ ਕੱਖ 'ਚ। ਹੁਣ ਮੈਂ ਤੁਹਾਨੂੰ ਮੂਸੇ ਵਾਲੇ ਦੀਆਂ ਕੁਛ ਕੁ ਗੱਲਾਂ ਯਾਦ ਕਰਾਉਣੀਆਂ ਚਾਹੁੰਦਾ, ਜਿਹੜੇ ਲੋਕ ਕਹਿੰਦੇ ਨੇ ਉਹ ਪੰਥਕ ਸੋਚ ਦਾ ਮਾਲਕ ਸੀ ਤੇ ਜਿਹੜੇ ਲੋਕਾਂ ਨੇ ਇੰਨੀਆਂ ਚੀਕਾਂ ਮਾਰੀਆਂ ਵੀ ਮੂਸੇ ਵਾਲਾ ਮਰ ਗਿਆ, ਹੁਣ ਪੰਜਾਬ ਨੂੰ ਤੇ ਕੌਮ ਨੂੰ ਕੋਈ ਸੇਧ ਦੇਣ ਵਾਲਾ ਰਹਿ ਹੀ ਨਹੀਂ ਗਿਆ। ਤੁਹਾਨੂੰ ਮੈਂ ਕੁਛ ਗੱਲਾਂ ਯਾਦ ਕਰਾਉਣਾ ਜਿਹੜੀਆਂ ਤੁਹਾਨੂੰ ਉਹਦੇ ਕਰੈਕਟਰ ਨੂੰ ਦੁਬਾਰੇ ਤੁਹਾਡੇ ਮੂਹਰੇ ਲਿਆਉਣਗੀਆਂ। ਆਪਣੀ ਅੱਜ ਕੱਲ੍ਹ ਨਾ ਰੁਝੇਵੇਂ ਇੰਨੇ ਨੇ, ਆਪਾਂ ਉਲਝੇ ਇੰਨੇ ਆ, ਸਾਰੇ ਆਪਦੀਆਂ ਆਪਦੀਆਂ ਜ਼ਿੰਦਗੀਆਂ 'ਚ ਆਪਾਂ ਗੱਲਾਂ ਭੁੱਲ ਜਾਂਦੇ ਹਾਂ, ਪਰ ਸਾਡੀ ਤਾਂ ਹੁਣ ਜ਼ਿੰਦਗੀ ਆਹੀ ਰਹਿ ਗਈ, ਆਹੀ ਕੁਛ ਚੱਲੀ ਜਾਂਦਾ, ਤਾਂ ਸਾਨੂੰ ਮੇਬੀ ਨਹੀਂ ਭੁੱਲ ਰਹੀਆਂ ਇਹ ਚੀਜ਼ਾਂ। ਮੈਂ ਤੁਹਾਨੂੰ ਉਹਦੀਆਂ ਕੁਛ ਕੁ ਉਹਦੀਆਂ ਚੀਜ਼ਾਂ ਯਾਦ ਕਰਾਉਣਾ, ਉਹਦੀਆਂ ਤੁਹਾਨੂੰ ਸ਼ਾਇਦ ਕਰੈਕਟਰ ਦੁਬਾਰੇ ਤੁਹਾਨੂੰ ਰਿਮਾਇੰਡ ਕਰਾਉਣਾ। ਉਹੀ ਸਿੱਧੂ ਮੂਸੇਵਾਲੇ ਨੂੰ ਤੁਸੀਂ ਪੰਥਕ ਦੱਸ ਰਹੇ ਹੋ ਜਿਹਨੇ ਕਾਂਗਰਸ ਜੁਆਇਨ ਕੀਤੀ, ਕਾਂਗਰਸ ਨੇ ਇਲੈਕਸ਼ਨ ਲੜਿਆ, ਰਾਹੁਲ ਗਾਂਧੀ ਦੇ ਗੋਡੀ ਹੱਥ ਲਾ ਕੇ ਇਲੈਕਸ਼ਨ ਸ਼ੁਰੂ ਕੀਤੇ ਆ। ਉਹਦਾ ਜਿੱਦੇ ਦਫ਼ਤਰ ਦਾ ਉਦਘਾਟਨ ਸੀ, ਬੇਅੰਤ ਸਿੰਘ ਬੁੱਚੜ ਦਾ ਪੋਤਾ ਰਮਨੀਤ ਸਿੰਘ ਬਿੱਟੂ ਲੁਧਿਆਣਿਓਂ ਚੱਲ ਕੇ ਮਾਨਸੇ ਆਇਆ ਤੇ ਉਹਦੇ ਦਫ਼ਤਰ ਦਾ ਰੀਬਨ ਕੱਟ ਕੇ ਗਿਆ ਸੀ। ਤੁਹਾਨੂੰ ਫੋਟੋਆਂ ਅੱਜ ਵੀ ਸਿੱਧੂ ਦੇ ਪੇਜਾਂ ਤੇ ਮਿਲ ਜਾਣਗੀਆਂ। ਇਹ ਉਹੀ ਸਿੱਧੂ ਆ ਜਿਹਨੇ ਜਿਹੜਾ ਉਮਰਾ ਨੰਗਲ ਨੂੰ ਜਾ ਕੇ ਉੱਥੇ ਉਮਰਾ ਨੰਗਲ ਪਿੰਡ ਚ ਆਂਦਾ ਸੀ ਵੀ ਉਮਰਾ ਨੰਗਲ ਸਾਹਿਬ ਅਖਾੜੇ ਤੁਸੀਂ ਬਹੁਤ ਲਵਾਏ ਹੋਣੇ ਆ, ਪਰ ਜਿਹੜਾ ਅਖਾੜਾ ਅੱਜ ਮੈਂ ਤੁਹਾਡੇ ਕਰਕੇ ਲਾਊਂਗਾ ਇਹ ਦੁਨੀਆ ਯਾਦ ਰੱਖੂਗੀ। ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾ ਨੰਗਲ ਨਾਲ ਜੱਫੀਆਂ ਪਾ ਪਾ ਸਟੇਜਾਂ ਤੇ ਨੱਚਦਾ ਸੀ। ਉਹ ਵੀਡੀਓ ਹਜੇ ਤੱਕ YouTube ਤੇ ਹੈਗੀਆਂ। ਇਹ ਉਮਰਾ ਨੰਗਲ ਪਰਿਵਾਰ ਉਹੀ ਹੈ ਜਿਹਨੇ ਤਿੰਨ ਪੀੜ੍ਹੀਆਂ ਤੋਂ ਸਿੱਖਾਂ ਦਾ ਖੂਨ ਪੀਤਾ। ਇਹਦਾ ਦਾਦਾ ਜੀਵਨ ਸਿੰਘ ਉਮਰਾ ਨੰਗਲ ਜੋ ਭਿੰਡਰਾਂ ਵਾਲੇ ਸੰਤਾਂ ਦੇ ਵੇਲੇ ਮਾਲ ਮੰਤਰੀ ਸੀਗਾ, ਇਹਨੇ ਭਿੰਡਰਾਂ ਵਾਲੇ ਸੰਤਾਂ ਦੀ ਜਿੰਨੀ ਖਿਲਾਫਤ ਕਰ ਸਕਦਾ ਸੀ ਉਨੀ ਖਿਲਾਫਤ ਕੀਤੀ ਹੈ। ਹਮਲੇ ਵੇਲੇ ਇਹਨੇ ਮਦਦ ਕੀਤੀ ਹੈ ਸਰਕਾਰ ਦੀ, ਪੰਥ ਦੇ ਉਲਟ ਚੱਲਿਆ। ਇਹਦਾ ਮੁੰਡਾ ਖਾੜਕੂਵਾਦ ਵੇਲੇ SSP ਸੀਗਾ, ਇਹਨੇ ਹਜ਼ਾਰਾਂ ਲੱਖਾਂ ਐਨਕਾਊਂਟਰ ਕੀਤੇ ਆ, ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਨਾਲ ਧੱਕਾ ਕੀਤਾ ਜਿਹਦਾ ਕੋਈ ਹਿਸਾਬ ਹੀ ਨਹੀਂ। ਇਹਨਾਂ ਦੀ ਤੀਜੀ ਜਨਰੇਸ਼ਨ ਆ ਪਰਮਰਾਜ ਸਿੰਘ ਉਮਰਾ ਨੰਗਲ, ਜਿਹੜਾ ਅੱਜ ਕੱਲ੍ਹ ਜਿਹੜਾ ਹੁਣ ਪਿੱਛੇ ਜੇ ਇਹ ਸਸਪੈਂਡ ਹੋਇਆ, ਬਹਿਬਲ ਗੋਲੀकांड ਦੇ ਦੋਸ਼ੀ ਸੀ, ਜਿਹਦੇ ਨਾਲ ਸਿੱਧੂ ਦੀ ਵੀਡੀਓ ਆ ਸਟੇਜਾਂ ਤੇ ਨੱਚਦਿਆਂ ਦੀ। ਤੁਸੀਂ ਇਹਨਾਂ ਨੂੰ ਸ਼ਹੀਦ ਕਹਿੰਦੇ ਹੋ, ਠੀਕ ਹੈ।
ਫੇਰ ਤੁਹਾਨੂੰ ਗੱਲ ਯਾਦ ਕਰਾ ਦਾਂ, ਇਹਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ? ਇਹ 29 ਮਈ 2022 ਨੂੰ ਮਰਿਆ, ਠੀਕ ਹੈ। ਇਹਨੇ ਸ਼ੋਅ ਅਨਾਉਂਸ ਕੀਤਾ ਹੋਇਆ ਸੀ 5 ਜੂਨ ਦਾ, ਆਪਦੇ ਮਰਨ ਤੋਂ 6-7 ਦਿਨ ਬਾਅਦ ਇਹਦਾ 5 ਜੂਨ ਨੂੰ ਸ਼ੋਅ ਸੀਗਾ ਦਿੱਲੀ 'ਚ, ਠੀਕ ਹੈ। 5 ਜੂਨ ਨੂੰ ਕੀ ਹੁੰਦਾ ਯਾਦ ਹੈ? ਘੱਲੂਘਾਰਾ, ਆਪਰੇਸ਼ਨ ਬਲੂ ਸਟਾਰ ਦੀ ਬਰਸੀ ਹੁੰਦੀ ਹੈ ਉਦੋਂ। ਭਿੰਡਰਾਂ ਵਾਲੇ ਸੰਤ ਪੂਰੇ ਹੋਏ, 6-7 ਹਜ਼ਾਰ ਨਿਹੱਥੇ ਨਿਰਦੋਸ਼ ਮੁੰਡੇ ਕੁੜੀਆਂ ਬੱਚਿਆਂ ਨੂੰ ਨਿਹੱਥਿਆਂ ਨੂੰ ਮਾਰਿਆ ਗਿਆ। ਉਸ ਦਿਨ ਆਪਣੇ ਕਿਸੇ ਕਿਸੇ ਜਵਾਕ ਦਾ ਕੋਈ ਜਨਮ ਦਿਨ ਵੀ ਹੋਵੇ ਨਾ, ਤੇ ਕਹਿੰਦੇ ਆ ਬਈ ਅਗਲੇ ਹਫ਼ਤੇ ਮਨਾਵਾਂਗੇ ਯਾਰ, ਆਹ ਹਫ਼ਤੇ ਨਾ ਖਾਂਦੇ ਪੀਂਦੇ ਜਾਂ ਵਧੀਆ ਨਹੀਂ ਲੱਗਦੇ ਜਾਂ ਕੋਈ ਨਾਚ ਗਾਣਾ ਕਰਦੇ, ਬਹੁਤ ਭਾਰੀ ਦਿਨ ਨੇ ਕੌਮ ਤੇ। ਇਸ ਬੰਦੇ ਨੇ 5 ਜੂਨ ਦਾ ਸ਼ੋਅ ਅਨਾਉਂਸ ਕੀਤਾ ਹੋਇਆ ਸੀ। ਇਹਦਾ ਸ਼ੋਅ ਨਹੀਂ ਸੀ, ਕਨਸਰਟ ਸੀ ਬਹੁਤ ਵੱਡਾ, ਬਹੁਤ ਵੱਡੇ ਲੈਵਲ ਦਾ, ਹਜ਼ਾਰਾਂ 'ਚ ਉਹਦੀਆਂ ਟਿਕਟਾਂ ਸੀ ਜੋ ਸੋਲਡ ਆਊਟ ਸੀਗੀਆਂ ਆਲਰੇਡੀ। 29 ਤਰੀਕ ਨੂੰ ਇਹ ਮਰਿਆ, ਉਦੋਂ ਤੱਕ ਉਹ ਫੁੱਲ ਸੋਲਡ ਆਊਟ ਸ਼ੋਅ ਸੀ। ਇਹਦੀ ਸੋਸ਼ਲ ਮੀਡੀਆ ਤੋਂ ਪੋਸਟ ਹੋਈ ਸੀਗੀ ਲਾਸਟ ਵੀ ਸ਼ੋਅ ਸੋਲਡ ਆਊਟ ਆ। ਇਹਨੂੰ ਕਾਹਲੀ ਨਾਲ ਮਾਰਨ ਦਾ ਵੀ ਸਾਡਾ ਇੱਕ ਇਹ ਵੀ ਕਾਰਨ ਸੀਗਾ, ਕਿਉਂਕਿ ਇਹਨੇ ਉਦੋਂ ਬਾਅਦ 'ਚੋਂ ਸ਼ੋਅ ਕਰਕੇ ਵਰਲਡ ਟੂਰ ਤੇ ਚਲੇ ਜਾਣਾ ਸੀ। ਮੈਨੂੰ ਐ ਸੀ ਪਤਾ ਨਹੀਂ ਕਦੋਂ ਹੱਥ ਆਉਣਾ ਇਹਨੇ, ਕਦੋਂ ਨਹੀਂ ਆਉਣਾ, ਠੀਕ ਹੈ। ਨਾਲੇ ਇਹਨੂੰ ਅਸੀਂ ਸ਼ੋਅ ਨਹੀਂ ਸੀ ਲਾਉਣਾ ਚਾਹੁੰਦੇ। ਉਹ ਜੇ ਸ਼ੋਅ ਲੱਗ ਜਾਂਦਾ 5 ਜੂਨ ਨੂੰ ਦਿੱਲੀ ਜਾ ਕੇ, ਪੱਗ ਬੰਨਣ ਵਾਲਾ ਮੁੰਡਾ 5 ਜੂਨ ਨੂੰ, ਜੋ ਕਾਂਗਰਸ ਦਾ ਬੰਦਾ ਹੋਵੇ, ਕਾਂਗਰਸ ਨੇ ਇਲੈਕਸ਼ਨ ਲੜਿਆ ਹੋਵੇ ਕੁਛ ਟਾਈਮ ਪਹਿਲਾਂ, ਉਹ 5 ਜੂਨ ਨੂੰ ਦਿੱਲੀ ਜਾ ਕੇ ਸ਼ੋਅ ਲਾਵੇ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ, ਬਹੁਤੇ ਵਿੱਚੋਂ ਜਿਹੜੇ ਸਿੱਖ ਹੋਣੇ ਸੀ, ਉਹ ਸ਼ਰਾਬ ਪੀ ਕੇ ਉੱਥੇ ਨੱਚਣ, ਠੀਕ ਹੈ। ਇਦੂੰ ਵੱਡੀ ਕੌਮ ਵਾਸਤੇ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ ਹੋ ਸਕਦੀ ਸੀ। ਇਹ ਸਟ੍ਰੈਟਜੀਜ਼ ਹੁੰਦੀਆਂ ਨੇ ਤਾਂ ਕਿ ਕੌਮਾਂ ਦੇ ਮਨਾਂ ਚੋਂ ਇਹ ਚੀਜ਼ਾਂ ਫਿੱਕੀਆਂ ਪਾਈਆਂ ਜਾਣ। ਜਿਹੜੇ ਦਿਨਾਂ 'ਚ ਦੀਵਾਨ ਲੱਗਣੇ ਚਾਹੀਦੇ, ਕੀਰਤਨ ਲੱਗਣੇ ਚਾਹੀਦੇ ਆ, ਜਾਗਰੂਕਤਾ ਆਉਣੀ ਚਾਹੀਦੀ ਆ, ਦੁਬਾਰੇ ਯਾਦ ਕਰਾਉਣਾ ਚਾਹੀਦਾ ਵੀ ਸਾਡੇ ਨਾਲ ਇਹਨਾਂ ਦਿਨਾਂ 'ਚ ਕੀ ਹੋਇਆ ਸੀ, ਭਿੰਡਰਾਂ ਵਾਲੇ ਸੰਤਾਂ ਨਾਲ ਕੀ ਹੋਇਆ ਸੀ, ਅਕਾਲ ਤਖਤ ਨਾਲ ਕੀ ਹੋਇਆ ਸੀ। ਉਹਨਾਂ ਦਿਨਾਂ ਵਿੱਚ ਇਹਨੇ ਸ਼ੋਅ ਲਾਉਣਾ ਸੀ 5 ਜੂਨ ਨੂੰ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਨੇ ਸ਼ਰਾਬ ਪੀ ਕੇ ਨੱਚਣਾ ਸੀ। ਤੇ ਇਹਨਾਂ ਚੀਜ਼ਾਂ ਨਾਲ ਹੀ ਦਿਮਾਗ 'ਚੋਂ ਗੱਲਾਂ ਕੱਢੀਆਂ ਜਾਂਦੀਆਂ ਨੇ ਟਾਈਮ ਟੂ ਟਾਈਮ ਪਾ ਕੇ। ਤੁਹਾਨੂੰ ਲੱਗਦਾ ਵੀ ਇਹ ਕੋਇਨਸੀਡੈਂਸ ਸੀ? ਤੁਹਾਨੂੰ ਲੱਗਦਾ ਕਾਂਗਰਸ ਦੀ ਇਹ 'ਚ ਕੋਈ ਹੈ ਨਹੀਂ ਸੀ ਸਟ੍ਰੈਟਜੀ ਵੀ 5 ਜੂਨ ਨੂੰ ਸ਼ੋਅ ਕਿਉਂ ਲਵਾਉਣਾ, ਸਾਰਾ ਸਾਲ ਪਿਆ? ਲੋਕਾਂ ਨੇ ਇਹਦਾ ਵਿਰੋਧ ਵੀ ਕੀਤਾ ਸੀ ਉਹ ਚੀਜ਼ ਦਾ। ਇਹ ਨਹੀਂ ਕੋਈ ਵੀ ਇਹਨੇ ਅਣਜਾਣੇ 'ਚ ਸ਼ੋਅ ਅਨਾਉਂਸ ਕਰਤਾ ਤੇ ਇਹਨੂੰ ਪਤਾ ਨਹੀਂ ਸੀ। ਜਦੋਂ ਇਹਨੇ ਡੇਟ ਅਨਾਉਂਸ ਕੀਤੀ, ਉਦੋਂ ਬਾਅਦ 'ਚ ਬਹੁਤ ਇਹਦਾ ਸੋਸ਼ਲ ਮੀਡੀਆ ਤੇ ਵਿਰੋਧ ਹੋਇਆ ਉਹਨਾਂ ਦਿਨਾਂ 'ਚ ਕਿ ਭਾਈ ਇਹਨਾਂ ਦਿਨਾਂ 'ਚ ਸ਼ੋਅ ਨਾ ਲਾ ਤੂੰ, ਇਹ ਤੂੰ ਗਲਤ ਕਰ ਰਿਹਾ। ਇਹਨੇ ਬਾਅਦ 'ਚ ਲਾਈਵ ਹੋ ਕੇ ਜਵਾਬ ਦਿੱਤਾ ਸੀ ਵੀ ਸਾਡਾ ਤਾਂ ਇਹ ਕਿੱਤਾ ਹੈ, ਅਸੀਂ ਕੀ ਕਰੀਏ, ਅਸੀਂ ਰੋਟੀ ਨਹੀਂ ਖਾਣੀ, ਭੁੱਖੇ ਮਰ ਜਾਈਏ। ਮਹਾਰਾਜ ਤੋਂ ਡਰਨਾ ਚਾਹੀਦਾ ਸੀ ਉਹਨੂੰ, ਇਹਦੀ ਮੌਤ ਵੀ ਸ਼ਾਇਦ ਤਾਂ ਹੀ ਆਈ ਹੈ। ਮਹਾਰਾਜ ਨੇ ਇਹਨੂੰ ਇੰਨਾ ਕੁਛ ਦਿੱਤਾ, ਇੰਨੀ ਇਹਨੂੰ ਸ਼ੋਹਰਤ ਦਿੱਤੀ, ਇੰਨਾ ਇਹਨੂੰ ਪੈਸਾ ਦਿੱਤਾ, ਪਰ ਇਹ ਬੰਦੇ 'ਚ ਹਜੇ ਵੀ ਇੰਨਾ ਸਬਰ ਨਹੀਂ ਆਇਆ ਸੀ ਵੀ ਇਹ ਇੱਕ ਦਿਨ ਸ਼ੋਅ ਛੱਡ ਦੇਵੇ ਆਪਦੀ ਕੌਮ ਦੇ ਕਹਿਣ ਤੇ। ਇਹ ਡਟਿਆ ਰਿਹਾ ਉਹ ਚੀਜ਼ ਤੇ। ਤੇ ਜੇ ਇਹ 29 ਨੂੰ ਨਾ ਮਰਦਾ ਤੇ ਇਹਨੇ 5 ਤਰੀਕ ਨੂੰ ਸਾਰੀ ਕੌਮ ਦੀ ਬੇਇੱਜ਼ਤੀ ਕਰਾਉਣੀ ਸੀ ਉੱਥੇ, ਠੀਕ ਹੈ। ਤੁਸੀਂ ਇਹਨੂੰ ਸ਼ਹੀਦ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ।
ਠੀਕ ਹੈ। ਫਿਰ ਤੁਸੀਂ ਕਹਿੰਦੇ ਹੋ ਇਹਨੇ ਪੰਥਕ ਗਾਣੇ ਗਾਏ, ਠੀਕ ਹੈ, ਪੰਥਕ ਸੋਚ ਵਾਲਾ ਸੀ ਇਹ, ਇਹਨੇ ਸ਼ਹੀਦਾਂ ਦੇ ਨਾਮ ਲਏ ਗਾਣਿਆਂ 'ਚ, ਠੀਕ ਹੈ। ਕਦੋਂ ਲਏ ਬਈ? SYL 'ਚ ਲਿਆ। SYL ਕਦੋਂ ਆਇਆ ਗਾਣਾ? ਜਦੋਂ ਸਿੱਧੂ ਮਰ ਗਿਆ ਉਦੋਂ ਬਾਅਦ 'ਚ। ਮੈਂ ਇਹ ਵੀ ਕਹਿ ਦਿੰਦਾ, SYL ਇਹਨੇ ਗਾਇਆ ਵੀ ਨਹੀਂ ਹੋਣਾ, ਗਾਣੇ ਵੀ ਉਹ ਸਾਰੇ ਅੱਜ ਕੱਲ੍ਹ ਜੋ ਟੈਕਨੋਲੋਜੀ ਚੱਲ ਰਹੀ ਹੈ, ਜੋ ਲੋਕ ਇਸ ਲਾਈਨ ਨਾਲ ਜੁੜੇ ਹੋਏ ਨੇ, ਸਿੰਗਿੰਗ ਲਾਈਨ ਨਾਲ, ਉਹਨਾਂ ਨੂੰ ਪਤਾ ਵੀ ਅੱਜ ਕੱਲ੍ਹ ਕੋਈ ਵੀ ਆਵਾਜ਼ ਦਾ ਗਾਣਾ ਕੁਛ ਘੰਟਿਆਂ ਦੇ ਵਿੱਚ ਤਿਆਰ ਹੋ ਜਾਂਦਾ, ਚਾਹੇ ਉਹ ਬੰਦਾ ਆਪ ਗਾਵੇ ਚਾਹੇ ਨਾ ਗਾਵੇ। ਅੱਜ ਕੱਲ੍ਹ ਸੌਫਟਵੇਅਰਸ ਇੱਦਾਂ ਦੇ ਨੇ ਵੀ ਕਿਸੇ ਦੀ ਵੀ ਆਵਾਜ਼ 'ਚ ਤੁਸੀਂ ਕੋਈ ਵੀ ਚੀਜ਼ ਗਵਾ ਸਕਦੇ ਹੋ, ਠੀਕ ਹੈ। SYL ਇਹਦੇ ਮਰਨ ਤੋਂ ਬਾਅਦ ਚ ਆਇਆ। ਨਾਲੇ SYL ਗਾਣੇ ਦਾ ਕੀ ਮਤਲਬ ਬਈ? ਜਿਨ੍ਹਾਂ ਨੇ, ਜਿਹੜੇ ਪਰਿਵਾਰ ਨੇ, ਗਾਂਧੀ ਪਰਿਵਾਰ ਨੇ ਜਿਨ੍ਹਾਂ ਨੇ ਉਹ ਨਹਿਰ ਕੱਢੀ ਸੀ, ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਇਹ ਰਫੜ, ਉਹਨਾਂ ਦੇ ਪਰਿਵਾਰਾਂ ਦਾ ਜਾ ਕੇ ਇਹ ਗੋਡੀ ਹੱਥ ਲਾਈ ਜਾਂਦਾ ਸੀ। ਭਿੰਡਰਾਂ ਵਾਲੇ ਸੰਤਾਂ ਦੀ ਆਪਾਂ ਕਹਿੰਦੇ ਹਾਂ ਇਹਦੇ ਹੱਥ 'ਤੇ ਟੈਟੂ ਬਣਿਆ ਸੀ, ਕਿੱਥੇ ਫੋਟੋ ਵੇਖ ਲਈ ਤੁਸੀਂ ਭਿੰਡਰਾਂ ਵਾਲੇ ਸੰਤਾਂ ਦੀ ਟੈਟੂ ਬਣੇ ਦੀ ਇਹਦੇ ਹੱਥ 'ਚ? ਸਭ ਅਫਵਾਹਾਂ ਨੇ ਇਹ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ, ਲੋਕਾਂ ਤੋਂ ਸਿੰਪਥੀ ਲੈਣ ਵਾਸਤੇ ਇਹ ਚੀਜ਼ਾਂ ਘੜੀਆਂ ਨੇ। ਇਹ ਨੈਰੇਟਿਵ ਬਣਾਤਾ ਵੀ ਇਹ ਤਾਂ ਬੜਾ ਬਈ ਪੰਥਕ ਸੋਚ ਦਾ ਮਾਲਕ ਸੀ ਜਾਂ ਕੁਛ। ਇਹ ਆਉਣ ਵਾਲਾ ਬੇਅੰਤਾ ਬੁੱਚੜ ਬਣਨਾ ਸੀ, ਜਿੱਡਾ ਇਹ ਹੰਕਾਰ ਆ, ਜਿੱਡਾ ਇਹ ਰੱਬ ਨੂੰ ਭੁੱਲ ਚੁੱਕਿਆ ਸੀ, ਠੀਕ ਹੈ। ਇਹਦੇ ਜਿਉਂਦਿਆਂ ਤੋਂ ਜਦੋਂ ਇਹ ਦਿੱਲੀ ਧਰਨੇ ਤੇ ਗਿਆ, ਉੱਥੇ ਲੋਕਾਂ ਨੇ ਇਹਨੂੰ ਗਾਲਾਂ ਕੱਢ ਕੱਢ ਭਜਾਇਆ, ਇਹ ਤੋਂ ਖੜਿਆ ਨਹੀਂ ਗਿਆ ਉੱਥੇ। ਵੀਡੀਓ ਨੇ ਅੱਜ ਕੱਲ੍ਹ ਵੀ ਭੱਜ ਜਾ ਗੱਦਾਰਾ, ਕਾਂਗਰਸ ਦੇ ਟੱਟੂ ਆ ਗਏ ਇੱਥੇ, ਭੱਜ ਜਾ, ਤੂੰ ਇੱਥੇ ਕੀ ਲੈਣ ਆਇਆ। ਜਦੋਂ ਮਾਨਸੇ ਕਿਸਾਨ ਧਰਨਾ ਲੱਗਿਆ ਸੀ, ਉੱਥੇ ਮਾਨਸੇ ਵਾਲੇ ਕਿਸਾਨ ਆਗੂਆਂ ਨੇ ਇਹਨੂੰ ਉੱਥੇ ਬਹਿਣ ਨਹੀਂ ਦਿੱਤਾ। ਇਹ ਉੱਥੇ ਜਾ ਕੇ ਬਹਿ ਗਿਆ ਆਪਦੇ ਦੋਸਤਾਂ ਨਾਲ ਤੇ ਇਹਨੂੰ ਕਹਿੰਦੇ ਤੂੰ ਇੱਥੇ ਕੀ ਆਇਆ, ਖੜਾ ਹੋ। ਕਹਿੰਦਾ ਤੂੰ ਚੱਲ ਘਰੇ, ਤੂੰ ਤਾਂ ਕਾਂਗਰਸ 'ਚ ਹੈ, ਤੂੰ ਇੱਥੇ ਕੀ ਕਰਨ ਆਇਆ। ਇਹਨੇ ਉੱਥੋਂ ਆ ਕੇ ਬਾਅਦ 'ਚ ਆ ਕੇ ਬੋਲਿਆ ਵੀ ਆ ਵੀ ਮੇਰੀ ਬੇਇੱਜ਼ਤੀ ਕਰਕੇ ਉੱਥੋਂ ਤੁਸੀਂ ਮੈਨੂੰ ਭਜਾਤਾ ਏਦਾਂ ਜੋਦਾਂ, ਠੀਕ ਹੈ। ਰਾਹੁਲ ਗਾਂਧੀ ਦੇ ਨਾਲ ਹੈਲੀਕਾਪਟਰ 'ਚ ਇਹ ਘੁੰਮਦਾ ਸੀ, ਠੀਕ ਹੈ। ਗਾਂਧੀ ਪਰਿਵਾਰ ਦੀ ਸੋਚ ਨੂੰ ਸਟਰੋਂਗ ਕਰਨ ਤੇ ਇਹਦਾ ਬੰਦੇ ਦਾ ਜ਼ੋਰ ਲੱਗਿਆ ਹੋਇਆ ਸੀ। ਉਮਰਾ ਨੰਗਲ ਨਾਲ ਇਹਦੀ ਯਾਰੀ, ਰਵਨੀਤ ਬਿੱਟੂ ਨਾਲ ਇਹਦੀ ਯਾਰੀ, ਠੀਕ ਹੈ, ਗਾਂਧੀ ਨਾਲ ਇਹਦੀ ਯਾਰੀ। ਗਾਣੇ ਤੁਹਾਨੂੰ ਮੈਂ ਦੱਸਤੇ ਆ SYL। ਦੂਜਿਆਂ ਨੇ ਗਾਣਾ ਕਿਹੜਾ 295 ਇਹ ਕੱਢਿਆ ਸੀ, ਉਹ ਗਾਣਾ ਕਦੋਂ ਕੱਢਿਆ ਤੁਹਾਨੂੰ ਯਾਦ ਹੈ? ਜਦੋਂ ਇਹਨੇ ਸ਼ਹੀਦ ਮਾਈ ਭਾਗੋ ਦੀ ਤੁਲਨਾ ਇੱਕ ਮਾਡਲ ਨਾਲ ਕੀਤੀ ਸੀ ਤੇ ਉਹ ਮਾਡਲ ਦੇ ਜਿਹੜੇ ਕੱਪੜੇ ਗਾਣਿਆਂ 'ਚ ਪਾਏ ਸੀ, ਉਸ ਗਾਣੇ 'ਚ ਪਾਏ ਸੀ, ਤੁਸੀਂ ਉਹ ਵੀ ਦੇਖ ਲਿਓ, ਜਾਂ ਇੱਕ ਰਾਈਫਲ ਨਾਲ ਕੰਪੇਅਰ ਕੀਤੀ ਸੀ। ਸ਼ਹੀਦ ਮਾਈ ਭਾਗੋ, ਜਿਨ੍ਹਾਂ ਦਾ ਨਾਮ ਵੀ ਅਦਬ ਨਾਲ ਲੈਣਾ ਚਾਹੀਦਾ, ਜਿਨ੍ਹਾਂ ਦੀਆਂ ਮਿਸਾਲਾਂ ਦਿੱਤੀਆਂ ਹੋਈਆਂ ਅੱਜ ਤੱਕ ਆਪਣੀਆਂ ਧੀਆਂ ਭੈਣਾਂ ਨੂੰ ਸਿੱਧੇ ਰਾਹਾਂ ਤੇ ਤੁਰਨ ਤੇ ਸੇਧ ਦਿੰਦੀਆਂ ਨੇ, ਇਹਨੇ ਉਹਦੀ ਕੰਪੇਅਰ ਮਾਈ ਭਾਗੋ ਦੀ ਕਿਹਦੇ ਨਾਲ ਕੀਤੀ ਸੀ, ਉਹ ਤੁਸੀਂ ਆਪ ਦੇਖ ਲਿਓ। ਜਦੋਂ ਲੋਕ ਇਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਬੈਠੇ, ਉਦੋਂ ਬਾਅਦ ਚ ਇਹਨੇ ਉਹ ਗਾਣਾ ਕੱਢਿਆ ਸੀ ਵੀ ਹਾਂ ਤੁਸੀਂ ਕੌਣ ਹੁੰਦੇ ਹੋ ਸਾਨੂੰ ਦੱਸਣ ਵਾਲਾ ਵੀ ਅਸੀਂ ਆਪਦਾ ਧਰਮ ਕਿਵੇਂ ਫੋਲੋ ਕਰਨਾ। ਸ਼ਹੀਦ ਕਹਿਣਾ ਕਹੀ ਜਾਓ, ਪਰ ਯਾਰ ਕੁਛ ਸੋਚੋ, ਜਿਹੜੇ ਸੱਚੀ ਸ਼ਹੀਦ ਹੈ ਉਹਨਾਂ ਨੂੰ ਤੁਸੀਂ ਇਹੋ ਜਿਹੇ ਫਰਜ਼ੀ ਸ਼ਹੀਦਾਂ ਦੇ ਨਾਲ ਲਿਆ ਕੇ ਬਿਠਾ ਦੋਗੇ ਤਾਂ ਤੁਸੀਂ ਸ਼ਹਾਦਤ ਦਾ ਮਿਆਰ ਕਿੰਨਾ ਨੀਵਾਂ ਕਰ ਰਹੇ ਹੋ ਯਾਰ। ਸ਼ਹੀਦ ਉਹ ਆ ਭਾਈ ਅਮਰਜੀਤ ਸਿੰਘ, ਜਿਹਨੇ ਉੱਤਰਾਖੰਡ ਮਾਰਿਆ ਉਹਨੂੰ ਗੁਰਦੁਆਰੇ ਦੇ ਪ੍ਰਧਾਨ ਨੂੰ, ਜੋ ਗੁਰਦੁਆਰਾ ਸਾਹਿਬ ਦੀ ਉੱਥੇ ਹਦੂਦ ਅੰਦਰ ਗਲਤ ਕੰਮ ਕਰਾਉਂਦਾ ਸੀ, ਆਰਕੈਸਟਰਾ ਨਚਾਉਂਦਾ ਸੀ। ਉਹਦੀ ਸ਼ਹੀਦ ਦੀ ਲਾਸ਼ ਨਹੀਂ ਲੈਣ ਗਿਆ ਕੋਈ ਉੱਥੋਂ। 15 ਦਿਨ ਬਾਅਦ ਉੱਥੋਂ ਦੇ ਐਸਐਸਪੀ, ਜਦੋਂ ਉਹਦਾ ਐਨਕਾਊਂਟਰ ਹੋ ਗਿਆ ਵਿਚਾਰੇ ਦਾ, ਪਿੱਛੇ ਜਿਹੇ ਦੀ ਗੱਲ ਹੀ ਹੈ, ਮਹੀਨੇ ਦੋ ਮਹੀਨਿਆਂ ਦੀ, ਜਦੋਂ ਉਹਦਾ ਐਨਕਾਊਂਟਰ ਹੋ ਗਿਆ, ਉਦੋਂ ਬਾਅਦ ਚ ਐਸਐਸਪੀ ਨੇ 15 ਦਿਨ ਬਾਅਦ ਰਿਪੋਰਟ ਦਿੱਤੀ ਸੀਗੀ ਮੀਡੀਆ 'ਚ ਵੀ ਹਜੇ ਤੱਕ ਉਹਦੀ ਕੋਈ ਲਾਸ਼ ਨਹੀਂ ਲੈਣ ਆਇਆ, ਉਹਦਾ ਕੋਈ ਵਾਰਸ ਨਹੀਂ ਆਇਆ, ਤੇ ਜੇ ਥੋੜੇ ਦਿਨ ਹੋਰ ਕੋਈ ਨਾ ਆਇਆ ਤੇ ਅਸੀਂ ਇਹ ਲਾਸ਼ ਗੁੰਮਸ਼ੁਦਾ ਸਮਝ ਕੇ ਜਾਂ ਉਹਨਾਂ 'ਚ ਜਿਹੜੇ ਲਵਾਰਸ ਹੁੰਦੇ ਆ ਉਹਨਾਂ 'ਚ ਸਾੜ ਦਿਆਂਗੇ। ਜਿਹੜੇ ਤਾਂ ਸ਼ਹੀਦ ਨੇ ਕੌਮ ਦੇ, ਉਹਨਾਂ ਦੀਆਂ ਲਾਸ਼ਾਂ ਕੂੜਿਆਂ 'ਚ ਰੁਲਦੀਆਂ ਫਿਰਦੀਆਂ, ਉੱਥੇ ਕੋਈ ਲੈਣ ਨਹੀਂ ਗਿਆ ਉਹਨਾਂ ਨੂੰ। ਤੇ ਜਿਹੜੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਾਂਗਰਸ ਦਾ ਝੰਡਾ ਪਾ ਕੇ ਸ਼ਮਸ਼ਾਨ ਘਾਟ ਤੱਕ ਲੈ ਕੇ ਗਏ, ਉਹਨਾਂ ਪਿੱਛੇ 2 ਸਾਲ ਹੋ ਗਏ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਰੌਲਾ ਪਾਉਂਦੇ ਫਿਰਦੇ ਆ। ਅਸੀਂ ਕੋਈ ਬਾਹਲੇ ਚੰਗੇ ਬੰਦੇ ਨਹੀਂ, ਅਸੀਂ ਮਾੜੇ ਆ ਭਾਈ, ਸਾਨੂੰ ਮਾੜੇ ਰਹਿਣ ਦਿਓ, ਨਾ ਸਾਨੂੰ ਚੰਗਾ ਬਣਨ ਦਾ ਸ਼ੌਂਕ ਆ, ਠੀਕ ਹੈ। ਪਰ ਤੁਹਾਨੂੰ ਇੰਨੀ ਗੱਲ ਦੱਸ ਦਈਏ, ਅਸੀਂ ਕਦੇ ਕਿਸੇ ਚੰਗੇ ਬੰਦੇ ਨੂੰ ਨਹੀਂ ਮਾਰਾਂਗੇ। ਪਿੱਛੇ ਜੇ ਹੋਰ ਵੀ ਬਹੁਤ ਰੌਲੇ ਪਏ ਆ ਜਿਨ੍ਹਾਂ ਕਰਕੇ ਸਾਨੂੰ ਐਂ ਕਿਹਾ ਗਿਆ ਵੀ ਇਹ ਐਂਟੀ ਸਿੱਖ ਨੇ ਜਾਂ ਐਂਟੀ ਪੰਜਾਬ ਨੇ ਜਾਂ ਐਂਟੀ ਖਾਲਿਸਤਾਨ ਨੇ। ਅਸੀਂ ਕਦੇ ਵੀ ਇਹ, ਅਸੀਂ ਜਿੱਥੋਂ ਉੱਥੇ ਹੀ ਰਹੇ ਹਾਂ, ਪੰਜਾਬ 'ਚ ਹੀ ਰਹੇ ਹਾਂ, ਪੰਜਾਬ ਦੇ ਉਲਟ ਚੱਲ ਕੇ ਕਿੱਥੇ ਜਾ ਵੜਾਂਗੇ ਯਾਰ, ਆਪਦੀ ਕੌਮ ਦੇ ਉਲਟ ਚੱਲ ਕੇ ਕਿੱਥੇ ਜਾ ਵੜਾਂਗੇ। ਸ਼ੁਰੂ ਤੋਂ ਆਪਦੀ ਕੌਮ ਦੀਆਂ ਹੀ ਕਿੱਸੇ ਸੁਣਦੇ ਆਏ ਹਾਂ, ਉਹਨਾਂ ਨੇ ਇੰਨੀ ਦਲੇਰੀ ਦਿੱਤੀ ਹੈ ਵੀ ਅਸੀਂ ਆਹ ਕੰਮ ਕਰੀ ਜਾਂਦੇ ਹਾਂ। ਜੇ ਆਪਦੀ ਕੌਮ ਦੇ ਆ ਮਹਾਨ ਸ਼ਹੀਦਾਂ ਦੀਆਂ, ਯੋਧਿਆਂ ਦੀਆਂ ਕਹਾਣੀਆਂ ਸੁਣੀਆਂ ਨੇ ਨਾ, ਤੇ ਤਾਂ ਹੀ ਇੰਨਾ ਬਲ ਬਖਸ਼ਿਆ ਜਾਂ ਇੰਨਾ ਮਨ 'ਚ ਜਿਗਰਾ ਆਇਆ ਵੀ ਆਪਦੇ ਭਰਾ ਦੀ ਮੌਤ ਦਾ ਉੱਠ ਕੇ ਬਦਲਾ ਲੈ ਸਕੀਏ। ਠੀਕ ਆ ਯਾਰ, ਲਾਈਨ ਹੀ ਅਸੀਂ ਮਾੜੇ 'ਚ ਪੈ ਗਏ ਤਾਂ ਲਾਈਨ ਹੀ ਮਾੜੀ ਆ, ਮਾੜੀਆਂ ਲਾਈਨਾਂ 'ਚ ਮਾੜੇ ਕੰਮ ਹੀ ਹੋਣੇ ਆ। ਠੀਕ ਆ, ਮੈਂ ਨਹੀਂ ਕਹਿੰਦਾ ਸਾਨੂੰ ਕੋਈ ਚੰਗਾ ਕਹੋ, ਪਰ ਅਸੀਂ ਕਦੇ ਵੀ ਕਿਸੇ ਗੁਰੂ ਦੇ ਸਿੱਖ ਨੂੰ, ਕਦੇ ਵੀ ਨਿਹੱਥੇ ਨੂੰ, ਨਿਰਦੋਸ਼ ਨੂੰ ਨਹੀਂ ਮਾਰਾਂਗੇ। ਹਾਂ, ਜਿਹੜਾ ਬੰਦਾ ਸਾਡੇ ਉਲਟ ਚੱਲੂਗਾ, ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ, ਉਹ ਕਿਸੇ ਵੀ ਸੰਸਥਾ ਦਾ ਕੁਛ ਵੀ ਹੋਵੇ, ਕਿਸੇ ਚਾਹੇ ਉਹ ਕਾਸੇ ਦਾ ਵੀ ਪ੍ਰਧਾਨ ਹੋਵੇ, ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਠੀਕ ਹੈ, ਕਿਸੇ ਵੀ ਮੂਵਮੈਂਟ ਨਾਲ ਸੰਬੰਧਿਤ ਹੋਵੇ, ਉਹਨੂੰ ਅਸੀਂ ਮਾਰਾਂਗੇ ਤੇ ਮਾਰਿਆ ਵੀ ਹੈ। ਪਰ ਕਦੇ ਵੀ ਇਸ ਗੱਲ ਕਰਕੇ ਵੀ ਹਾਂ ਉਹਨਾਂ ਦੀ ਖਾਲਿਸਤਾਨ ਦੀ ਮੰਗ ਆ ਜਾਂ ਕੱਟੜ ਸਿੱਖ ਨੇ, ਕਦੇ ਵੀ ਨਹੀਂ। ਠੀਕ ਹੈ, ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਮਹਾਰਾਜ ਸਾਡੇ ਆਪ ਹੀ ਸਾਹ ਕੱਢ ਲਵੇ ਵੀ ਅਸੀਂ ਕਦੇ ਆਪ ਆਪਦੀਆਂ ਕੌਮ ਦੀਆਂ ਲੱਤਾਂ ਵੱਢੀਏ। ਪਰ ਜੇ ਕੋਈ ਬੰਦਾ ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ, ਉਹ ਕੋਈ ਹੋਵੇ, ਕਿਸੇ ਅਹੁਦੇ ਤੇ ਬੈਠਾ ਹੋਵੇ, ਉਹਨਾਂ ਨੂੰ ਅਸੀਂ ਮਾਰਾਂਗੇ, ਜ਼ਰੂਰ ਮਾਰਾਂਗੇ।
ਠੀਕ ਹੈ, ਇੰਨੀ ਗੱਲ ਮੈਂ ਕਹਿਣੀ ਸੀ। ਬਾਕੀ ਇੱਕ ਵਾਰੀ ਸੋਚ ਸਮਝ ਲਓ ਆਪ ਹੀ, ਬਿਨਾਂ ਗੱਲੋਂ ਗਿੱਦੜਾਂ ਦਾ ਗੂੰ ਪਹਾੜੀ ਨਾ ਚੜਾਇਆ ਕਰੋ। ਉਹ ਮੁੰਡਾ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ, ਉਹ ਵੀ ਇਲੈਕਸ਼ਨਾਂ 'ਚ ਹੁਣ ਖੜਾ ਹੋਇਆ ਹੋਇਆ ਸੀਗਾ, ਉਹਦੇ ਪਿੱਛੇ ਕਿੰਨਾ ਕੁ ਰੌਲਾ ਪਾਇਆ ਵਿਚਾਰੇ ਦੇ ਪਿੱਛੇ ਯਾਰ ਕਿਸੇ ਨੇ, ਹੈਂ। ਸਨੀ ਮੁੰਡਾ ਜਿਹਨੇ ਉਹ ਸੁਧੀਰ ਸੂਰੀ ਮਾਰਿਆ, ਉਹ ਸ਼ਹੀਦ ਨੇ ਬਈ, ਜਿੰਦਾ ਸ਼ਹੀਦ ਨੇ, ਜਿਨ੍ਹਾਂ ਨੇ ਆਪਦੀ ਯਾਰ ਉਮਰ ਲਾਤੀ। ਉਹਦਾ ਵਧੀਆ ਚੱਲਦਾ ਕਾਰੋਬਾਰ ਸੀ ਵਿਚਾਰੇ ਦਾ, ਮਾਰ ਕੇ ਜੇਲ੍ਹ 'ਚ ਬੈਠਾ, ਕਿੰਨੀ ਕੁ ਉਹਦੀ ਜ਼ਿਕਰਾ ਕੀਤਾ ਬਈ ਕਿਸੇ ਨੇ। ਅਮਰਜੀਤ ਸਿੰਘ ਦੀ ਭਾਈ ਜੀ ਨੇ ਉੱਤਰਾਖੰਡ, ਭਾਈ ਅਮਰਜੀਤ ਸਿੰਘ ਜੀ ਨੇ ਉੱਤਰਾਖੰਡ ਐਡਾ ਕੰਮ ਕੀਤਾ, ਕੌਮ ਦੀ ਲੱਥੀ ਪੱਗ ਸਿਰ ਤੇ ਰੱਖੀ ਆ ਦੁਬਾਰੇ, ਉਹਨੂੰ ਕਿੰਨਾ ਕੁ ਯਾਦ ਕਰ ਲਿਆ ਤੁਸੀਂ? ਮੂਸੇ ਵਾਲਾ ਮੂਸੇ ਵਾਲਾ ਮੂਸੇ ਵਾਲਾ ਲਾਈ ਆ। ਇਹਨੇ ਆਉਣ ਵਾਲੇ ਸਮੇਂ 'ਚ ਬੇਅੰਤਾ ਬੁੱਚੜ ਬਣਨਾ ਸੀ, ਜਿੱਡਾ ਇਹ ਹੰਕਾਰਿਆ ਸੀ ਤੇ ਨਾਮ ਦੇ ਨਸ਼ੇ 'ਚ, ਪੈਸੇ ਦੇ ਨਸ਼ੇ 'ਚ ਜਿੰਨਾ ਇਹਨੇ ਰੱਬ ਨੂੰ ਭੁੱਲਿਆ ਸੀ, ਇਦੂ ਵੱਧ ਨੁਕਸਾਨ ਹੀ ਕਿਸੇ ਨੇ ਨਹੀਂ ਕਰਨਾ ਸੀ ਕੌਮ ਦਾ। ਬਾਕੀ ਮਹਾਰਾਜ ਜੀ ਜਾਨੀ ਜਾਨ ਨੇ, ਸਮਾਂ ਬਹੁਤ ਬਲਵਾਨ ਹੈ, ਕੁਛ ਗੱਲਾਂ ਸਮੇਂ ਦੇ ਨਾਲ ਮੂਹਰੇ ਆ ਵੀ ਗਈਆਂ ਨੇ, ਜਿਹੜੀਆਂ ਰਹਿ ਗਈਆਂ ਉਹ ਆ ਵੀ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਹੋਰ ਗੱਲ ਐਡ ਕਰ ਦਵਾਂ ਕਿ ਹਰ ਕਿਸੇ ਬੰਦੇ ਨੇ ਵੈਸੇ ਤਾਂ ਆਪਦੇ ਦਿਮਾਗ ਦੇ ਹਿਸਾਬ ਨਾਲ ਸੋਚਣਾ ਹੁੰਦਾ, ਉਹਨੇ ਹਰੇਕ ਨੇ ਆਪਦੇ ਐਂਗਲ ਨਾਲ ਦੇਖਣਾ। ਚਲੋ ਹਰੇਕ ਦਾ ਐਂਗਲ ਆ, ਕਿਸੇ ਦਾ ਦੇਖਣ ਨੂੰ 6 ਲੱਗਦਾ, ਕਿਸੇ ਨੂੰ 9 ਲੱਗਦਾ, ਦੋਵੇਂ ਆਪਦੀ ਥਾਂ ਸਹੀ ਹੁੰਦੇ ਆ। ਪਰ ਸਿੱਧੂ ਦਾ ਮਰਨ ਦਾ ਕਾਰਨ ਕੋਈ ਪੋਲੀਟੀਕਲ ਨਹੀਂ ਸੀ। ਚਲੋ ਜੋ ਆਪਾਂ ਗੱਲਾਂ ਕੀਤੀਆਂ, ਇਹ ਅੱਜ ਦੇ ਸਮੇਂ 'ਚ ਜੋ ਗੱਲਾਂ ਹੋ ਰਹੀਆਂ, ਜੋ ਇਲੈਕਸ਼ਨਾਂ ਦੇ ਸਮੇਂ ਦੇ ਦੌਰਾਨ ਜੋ ਮਾਹੌਲ ਸੀ, ਮੈਂ ਉਸ ਹਿਸਾਬ ਨਾਲ ਇਹ ਗੱਲਾਂ ਕਰਨੀਆਂ ਚਾਹੁੰਦਾ ਸੀ। ਪਰ ਸਿੱਧੂ ਦੇ ਮਰਨ ਦਾ ਰੀਜ਼ਨ ਕੋਈ ਪੋਲੀਟੀਕਲ ਰੀਜ਼ਨ ਨਹੀਂ ਸੀਗਾ, ਠੀਕ ਹੈ। ਐਡੀ ਕੋਈ ਇਹ ਤੋਹਫ ਨਹੀਂ ਸੀਗੀ ਵੀ ਸੈਂਟਰ ਗੌਰਮੈਂਟ ਨੂੰ ਇਹਦੀ ਫਿਕਰ ਪੈ ਗਈ ਸੀਗੀ ਵੀ ਸਿੱਧੂ ਬਹੁਤ ਜਾਗਰੂਕ ਸੋਚ ਵਾਲਾ ਆ ਗਿਆ ਜਾਂ ਇੱਦਾਂ ਜੁੱਦਾਂ। ਇਹੋ ਜਿਹੇ ਲੋਕ ਤਾਂ ਉਹਨਾਂ ਨੂੰ ਚਾਹੀਦੇ ਹੁੰਦੇ ਆ ਜਿਹੜੇ ਪਾਵਰ ਲਈ ਜਾਂ ਪੈਸੇ ਲਈ ਜਿੱਧਰ ਨੂੰ ਮਰਜ਼ੀ ਤੁਰ ਪੈਣ, ਉਹਨਾਂ ਨੂੰ ਐਡਾ ਕੋਈ ਫਰਕ ਨਹੀਂ। ਜਿਹੜਾ ਗਾਂਧੀ ਨਾਲ ਤੁਰ ਸਕਦਾ ਨਾ, ਉਹਨੂੰ ਬੀਜੇਪੀ ਨਾਲ ਤੁਰਨ ਨੂੰ ਐਡਾ ਕੋਈ ਚੱਕਰ ਹੈ ਨੀ ਗਾ, ਉਹਦੇ ਨਾਲ ਵੀ ਤੁਰ ਹੀ ਸਕਦਾ ਉਹ, ਠੀਕ ਹੈ ਨਾ। ਉਹ ਬੀਜੇਪੀ ਨੇ ਤਾਂ ਕਾਂਗਰਸ ਦੇ ਮੁਕਾਬਲੇ ਆਪਣਾ ਕੁਛ ਵੀ ਨੁਕਸਾਨ ਨਹੀਂ ਕੀਤਾ, ਕਾਂਗਰਸ ਨੇ ਨੁਕਸਾਨ ਕੀਤਾ ਜੋ ਵੀ ਪੰਜਾਬ ਦਾ ਹਮੇਸ਼ਾ ਜੋ ਵੀ ਕੀਤਾ। ਜੇ ਉਹਦੇ ਨਾਲ ਤੁਰ ਸਕਦਾ ਫਿਰ ਇਹਨੂੰ ਹੋਰ ਕਿਸੇ ਪਾਰਟੀ ਨਾਲ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਨਾ, ਠੀਕ ਹੈ। ਇਹਦਾ ਕਾਰਨ ਪਰਸਨਲ ਸੀਗਾ। ਜੇ ਕੋਈ ਕਹੂਗਾ, ਕੋਈ ਸੋਚਦਾ ਹੋਊਗਾ ਵੀ ਗੋਲਡੀ ਦਾ ਉਹਦੇ ਨਾਲ ਕੀ ਲੱਲਾ ਕੱਖਾ ਸੀ, ਵੀ ਉਹਦਾ ਉਹ ਕਿੱਡਾ ਸਰਕਲ ਸੀ ਜਾਂ ਗੋਲਡੀ ਕੀ ਜਾਣਦਾ ਸੀ ਉਹਦੇ ਸਰਕਲ ਬਾਰੇ। ਸਿੱਧੂ ਮੂਸੇਵਾਲਾ ਵੀ ਉਹਨਾਂ ਬੰਦਿਆਂ 'ਚ ਉੱਠਦਾ ਬਹਿੰਦਾ ਸੀ ਜਿਹੜੇ ਬੰਦਿਆਂ 'ਚ ਯੂਨੀਵਰਸਿਟੀ ਟਾਈਮ ਦੇ ਦੌਰਾਨ ਅਸੀਂ ਉੱਠਦੇ ਬਹਿੰਦੇ ਰਹੇ ਹਾਂ। ਮੈਂ ਤੇ ਲਾਰੈਂਸ ਬਾਈ, ਅਸੀਂ ਸਟੂਡੈਂਟ ਪੋਲੀਟਿਕਸ 'ਚ ਐਕਟਿਵ ਰਹੇ ਹਾਂ। ਬਾਬਾ ਸੰਧੂ ਹੁੰਦਾ ਸੀਗਾ ਜਿਹਨੇ ਸਿੱਧੂ ਨੂੰ ਕਾਂਗਰਸ ਜੁਆਇਨ ਕਰਾਈ ਸੀਗੀ। ਉਹ ਸਾਨੂੰ ਵੀ ਮਿਲਦਾ ਗਿਲਦਾ ਰਿਹਾ, ਸਾਨੂੰ ਵੀ ਕਿਤੇ ਲੈ ਜਾਂਦਾ ਸੀ ਉਹ ਵੀ ਯਾਰਾਂ ਦੋਸਤਾਂ ਵਾਂਗੂ ਵੀ ਆ ਜਾਓ ਯਾਰ ਫਲਾਨੀ ਥਾਂ ਚੱਲੀਏ, ਆ ਜਾਓ ਧਿਉਂਕੀ ਥਾਂ ਚੱਲੀਏ। ਉਹਨੇ ਸਾਨੂੰ ਵੀ ਕੋਸ਼ਿਸ਼ ਕੀਤੀ ਵੀ ਹਾਂ ਇਹਨਾਂ ਨੂੰ ਵੀ ਕਾਂਗਰਸ ਨਹੀਂ ਮਤਲਬ ਵੀ ਕਰੀਏ, ਪਰ ਆਪਣਾ ਉੱਧਰ ਇੰਟਰਸਟ ਹੀ ਨਹੀਂ ਸੀ, ਨਾ ਕਦੇ ਬਣਿਆ, ਆਪਾਂ ਉਹਨਾਂ ਨਾਲ ਕਦੇ ਤੁਰ ਹੀ ਨਹੀਂ ਸਕਦੇ ਸੀ। ਫਿਰ ਆਪਣਾ ਉੱਧਰ ਚੀਜ਼ 'ਚ ਇੰਟਰਸਟ ਹੀ ਨਹੀਂ ਰਿਹਾ, ਆਪਾਂ ਆਪਦਾ ਚਲੋ ਜੀ ਕੰਮ ਕਾਰ ਕਰਨ ਨੂੰ ਆਪਦਾ ਆਪਾਂ ਚੱਕ ਕੇ ਬਾਹਰ ਆ ਗਏ। ਪਰ ਗੱਲਾਂ ਇੱਕ ਸਰਕਲ ਸਾਡੇ ਰਲਦੇ ਸੀ, ਮੇਰੇ ਕਹਿਣ ਦਾ ਮਤਲਬ ਆ ਕਰਲਾਲ ਨੇ, ਮੇਰੇ ਬ੍ਰਦਰ ਨੇ ਕੋਈ ਇੱਦਾਂ ਦੀ ਗੱਲ ਕਰਤੀ ਸੀ, ਕੋਈ ਇੱਦਾਂ ਦੀ ਕੋਈ ਗੱਲ ਕਿਸੇ ਸਰਕਲ 'ਚ ਬੈਠੇ ਕਰਤੀ ਸੀ ਕਿਸੇ ਆਰਟਿਸਟ ਕੋਲੇ, ਜਿਹੜੀ ਉਹ ਘੁੰਮ ਘੁਮਾ ਕੇ ਸਿੱਧੂ ਕੋਲੇ ਜਾ ਵੜੀ ਤੇ ਸਿੱਧੂ ਨੇ ਸਾਡੇ ਐਂਟੀਆਂ ਨਾਲ ਰਲ ਕੇ ਕੋਈ ਆਪਦੀ ਤਿਕੜਮ ਲਾ ਕੇ ਇਹਨਾਂ ਨੇ ਵੀ ਆਪਦੇ ਹੰਕਾਰ 'ਚ ਇਹ ਚੀਜ਼ ਸੋਚੀ ਵੀ ਹਾਂ ਇਹਦਾ ਨੁਕਸਾਨ ਕਰਾ ਦਈਏ। ਕੋਈ ਹੋਰ ਵੀ ਰੀਜ਼ਨ ਸੀ ਕਿ ਇਕੱਲਾ ਇਹੀ ਰੀਜ਼ਨ ਨਹੀਂ ਸੀ, ਪਰ ਇਹ ਵੀ ਰੀਜ਼ਨ ਸੀਗਾ। ਇਹ ਮੈਂ ਤਾਂ ਕਹਿਣਾ ਚਾਹੁੰਦਾ ਵੀ ਬਹੁਤ ਬੰਦੇ ਇਹ ਕਹਿ ਦਿੰਦੇ ਆ ਵੀ ਇਹ ਉਹਦੇ ਨਾਲ ਇਹਦਾ ਕੀ ਲੈਣ ਦੇਣ ਸੀ ਜਾਂ ਕੁਛ। ਉਹੀ ਬੰਦੇ ਜਿਨ੍ਹਾਂ ਨੂੰ ਸਿੱਧੂ ਆਪਦੇ ਆਲ ਦਾ ਟਾਈਮ ਨਾਲ ਰੱਖਦਾ ਸੀ, ਉਹ ਕਿਸੇ ਟਾਈਮ ਸਾਡੇ ਜਾਣ ਕਰ ਰਹੇ ਆ, ਠੀਕ ਹੈ। ਸੋ ਸਾਡੀਆਂ ਸੀਗੀਆਂ ਕੋਈ ਆਪਸ 'ਚ ਕੋਈ ਚੀਜ਼ਾਂ ਮਾੜੀਆਂ ਮੋਟੀਆਂ, ਚਾਹੁੰਦੇ ਨਾ ਚਾਹੁੰਦੇ ਇੰਡਾਇਰੈਕਟ ਡਾਇਰੈਕਟ ਰਲਦੀਆਂ, ਠੀਕ ਹੈ। ਕੋਈ ਗੱਲਾਂ ਇੱਧਰ ਤੋਂ ਉੱਧਰ ਟਰੈਵਲ ਹੋਈਆਂ ਨੇ, ਇਹ ਰੀਜ਼ਨ ਸੀਗਾ, ਹੋਰ ਕੋਈ ਰੀਜ਼ਨ ਨਹੀਂ ਸੀਗਾ। ਬਾਕੀ ਜੋ ਇਹ ਯੂਥ ਦਾ ਸਮਾਂ ਤੇ ਐਨਰਜੀ ਹੈ ਕਿਸੇ ਵਧੀਆ ਗੱਲੋਂ ਲਾਉਣੀ ਚਾਹੀਦੀ ਹੈ। ਮੈਂ ਤਾਂ ਇਹੀ ਮੈਸੇਜ ਦਿੰਦਾ, ਜੇ ਕਿਸੇ ਦੇ ਇੱਕ ਬੰਦੇ ਦੇ ਵੀ ਸਮਝ ਆ ਜੂਗੀ ਤਾਂ ਮੈਂ ਸੋਚੂੰਗਾ ਵੀ ਵਰਥ it ਹੈ ਮੇਰੀ ਇਹ Audio ਪਾਉਣਾ, ਠੀਕ ਹੈ। ਇਹ ਬਲਕੌਰ ਸਿੰਘ ਵਰਗੇ ਜਿਹੜੇ ਯਾਰ ਰਾਹੁਲ ਗਾਂਧੀ ਨੂੰ ਜਾ ਕੇ ਇਹ ਗੱਲ ਕਹਿ ਸਕਦੇ ਵੀ ਆਪਣੀ ਤਾਂ ਜੀ ਸੇਮ ਸਿਚੁਏਸ਼ਨ ਹੈ, ਉਸੇ ਟ੍ਰੈਜੇਡੀ 'ਚ ਤੁਸੀਂ ਲੰਘੇ ਹੋ, ਉਸੇ 'ਚੋਂ ਮੈਂ ਲੰਘਿਆ, ਵੀ ਤੁਸੀਂ ਵੀ ਸ਼ਹੀਦ ਪਰਿਵਾਰ ਤੋਂ ਆ, ਮੈਂ ਵੀ, ਤੁਸੀਂ ਮੇਰੀ ਗੱਲ ਸਮਝ ਸਕਦੇ ਹੋ। ਇਹਨਾਂ ਪਿੱਛੇ ਸਮਾਂ ਨਾ ਖਰਾਬ ਕਰੋ, ਠੀਕ ਹੈ। ਇਹ ਡਰਾਮੇਬਾਜ਼ ਬੰਦਾ, ਜਿਹੜਾ ਬੰਦਾ ਬੁੱਢੀ ਉਮਰੇ ਆ ਕੇ ਵੀ ਜਿਹਨੇ ਦਾੜ੍ਹੀ ਤੇ ਚਿੱਟਾ ਵਾਲ ਵੀ ਨਹੀਂ ਆਉਣ ਦਿੱਤਾ, ਕਿੱਡੀ ਕੁ ਉਹਦੀ ਬੰਦੇ ਦੀ ਗੈਰਤ ਹੋਊਗੀ। ਜਵਾਨ ਪੁੱਤ ਮਰਿਆ ਹੋਵੇ ਤੇ ਇਹ 10 ਦਿਨਾਂ ਬਾਅਦ ਆਪਦੀ ਦਾੜ੍ਹੀ ਰੰਗ ਕਰ ਲੈਂਦਾ, ਠੀਕ ਹੈ। ਇਹ ਗੱਲਾਂ ਬਾਗੀਆਂ ਵਾਲੀਆਂ ਕਰਦਾ, ਪਰ ਗੱਲਾਂ ਹੀ ਕਰ ਸਕਦਾ। ਤੇ ਅਸੀਂ ਸੱਚੀ ਮੁੱਚੀ ਬਾਗੀ ਹੋਏ ਆ ਆਪਦੇ ਭਰਾਵਾਂ ਪਿੱਛੇ, ਤੇ ਰਹਿੰਦੀ ਉਮਰ ਤੱਕ ਜਿੰਨਾ ਚਿਰ ਹੈਗੇ ਆ, ਜਿੰਨਾ ਚਿਰ ਜਿਉਂਦੇ ਆ, ਓਨਾ ਚਿਰ ਰਵਾਂਗੇ। ਇਹਨਾਂ ਵਾਂਗੂ ਸਾਨੂੰ ਕੋਈ ਆਪਦਾ ਪਰਿਵਾਰ ਅੱਗੇ ਵਧਾਉਣ ਦੀ ਜਾਂ ਜਵਾਕ ਜੰਮਣ ਦੀ ਜਾਂ ਕੋਠੀਆਂ ਹਵੇਲੀਆਂ ਦੀ ਚੱਸ ਨਹੀਂ ਹੈਗੀ, ਠੀਕ ਹੈ। ਜਿਹੜੀ ਗੱਲ ਕਹੀ ਹੈ, ਜੇ ਭਰਾਵਾਂ ਲਈ ਤੁਰੇ ਆ ਤੇ ਮਰਦੇ ਦਮ ਤੱਕ ਤੁਰਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।